ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਰੇਡੀਓ ਤੇ Punjabi TV USA ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਪ੍ਰੋਗਰਾਮ ਖਬਰ ਤੇ ਨਜ਼ਰ ਦੇ ਵਿੱਚ। ਇਸ ਪ੍ਰੋਗਰਾਮ 'ਚ ਸੀਨੀਅਰ ਪੱਤਰਕਾਰ ਮਿੰਟੂ ਗੁਰਸਰੀਆ ਹੋਣਾ ਦਾ ਸਾਥ ਹੁੰਦਾ ਹੈ ਤੇ ਹਰ ਰੋਜ਼ ਦੀ ਤਰ੍ਹਾਂ ਵੱਖ-ਵੱਖ ਖਬਰਾਂ ਜਿਹੜੀਆਂ ਦਿਨ ਭਰ ਸੁਰਖੀਆਂ ਬਣੀਆਂ ਰਹੀਆਂ ਨੇ, ਉਹਨਾਂ ਤੇ ਚਾਨਣਾ ਪਾਈਦਾ ਹੈ। ਸੋ ਨਾਲ ਜੋੜਦੇ ਆ ਉਹਨਾਂ ਨੂੰ, ਫਿਰ ਰੁੱਖ ਖਬਰਾਂ ਦਾ ਕਰਾਂਗੇ। ਬਹੁਤ-ਬਹੁਤ ਸਵਾਗਤ ਹੈ ਮਿੰਟੂ ਜੀ।
ਸ਼ੁਕਰੀਆ ਜੀ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਅੱਜ ਦੇ ਇਸ ਪ੍ਰੋਗਰਾਮ ਦੇ ਸਪਾਂਸਰਸ ਦਾ ਕਰਦੇ ਚੱਲੀਏ ਧੰਨਵਾਦ। ਖਾਲਸਾ ਇੰਸ਼ੋਰੈਂਸ ਲੰਬੇ ਸਮੇਂ ਤੋਂ ਇੰਸ਼ੋਰੈਂਸ ਦੇ ਖੇਤਰ ਦੇ ਵਿੱਚ ਸੇਵਾਵਾਂ ਨਿਭਾ ਰਹੇ ਨੇ। ਨੰਬਰ ਹੈ 408 272 2500। ਟਿਰਕਿਆਣਾ ਇਮੀਗ੍ਰੇਸ਼ਨ ਲਾ ਫਰਮ ਜੇ ਟਿਰਕਿਆਣਾ ਹੋਣਾ ਨਾਲ ਸੰਪਰਕ ਕਰ ਸਕਦੇ ਹੋ ਜੇਕਰ ਇਮੀਗ੍ਰੇਸ਼ਨ ਬਾਬਤ ਕਿਸੇ ਤਰ੍ਹਾਂ ਦੀ ਸਲਾਹ ਕਰਨੀ ਹੈ। Krishan Dhanota Yuba City, Baljinder Singh Nijjar Woodland GN Lube ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਸ ਦਾ ਕੰਮ ਤਸੱਲੀ ਬਖਸ਼ ਕਰਦੇ ਨੇ। ਤੁਸੀਂ ਇਹਨਾਂ ਕੋਲੋਂ ਨਵੇਂ ਪੁਰਾਣੇ ਟਾਇਰ ਵੀ ਖਰੀਦ ਸਕਦੇ ਹੋ। ਲੋਕੇਸ਼ਨ ਸੈਂਟਾ ਨੇਲਾ ਦੇ ਵਿੱਚ ਹੈ। ਨਿੰਮਾ ਸਹੋਤਾ ਹੁਣਾਂ ਦਾ ਨੰਬਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਹਾਂ। ਨੰਬਰ ਹੈ 209 277 0113। ਜਸਵਿੰਦਰ ਸਿੰਘ ਨਾਗਰਾ ਰੋਜ਼ਵੈਲ, ਅਵਤਾਰ ਸਿੰਘ ਸੰਘਾ ਯੂਬਾ ਸਿਟੀ, ਬਲਦੇਵ ਸਿੰਘ ਕੰਗ ਯੂਬਾ ਸਿਟੀ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਪਾਂਸਰਸ ਦਾ। ਤੇ ਹੁਣ ਰੁਖ ਕਰਦੇ ਹਾਂ ਜੀ ਖਬਰਾਂ ਦਾ। ਪਾਇਓ ਚਾਨਣਾ ਮਿੰਟੂ ਜੀ, ਕੱਲ ਵੀ ਤੁਸੀਂ ਜ਼ਿਕਰ ਕੀਤਾ ਸੀ ਕਿ ਜਿਹੜਾ ਸਰਪੰਚ ਦੇ ਵੱਲੋਂ ਖੁਦਕੁਸ਼ੀ ਕੀਤੀ ਗਈ ਹੈ, ਕਿਵੇਂ ਉਸ ਦੇ ਕੋਲੋਂ 15 ਲੱਖ ਉਗਰਾਏ ਗਏ ਨੇ। ਪਰਿਵਾਰ ਆਖ ਰਿਹਾ ਸੀ ਕਿ ਸਾਨੂੰ ਨਹੀਂ ਪਤਾ ਐਮਐਲਏ ਤੱਕ ਪੈਸੇ ਪਹੁੰਚੇ ਨੇ ਜਾਂ ਨਹੀਂ, ਪਰ ਉਸ ਤੋਂ ਅੱਗੇ ਕਹਿੰਦੇ ਨੇ ਅੱਜ ਗੱਲ ਤੁਰੀ ਹੈ, ਕਿੱਧਰ ਨੂੰ ਤੁਰੀ ਹੈ ਇਹ ਗੱਲ, ਪਾਇਓ ਚਾਨਣਾ ਮਿੰਟੂ ਜੀ।
ਬਿਲਕੁਲ ਗੁਰਪ੍ਰੀਤ ਜੀ, ਇਹ ਮਾਮਲਾ ਜਿਹੜਾ ਹੁਣ ਅੱਗੇ ਤੁਰਦਾ ਨਜ਼ਰ ਆ ਰਿਹਾ ਜੀ। ਅੱਜ ਐਸਐਸਪੀ ਨੂੰ ਸ਼ਿਕਾਇਤ ਜਿਹੜੀ ਆ ਉਹ ਸੌਂਪ ਦਿੱਤੀ ਗਈ ਆ ਤੇ ਇਹਦੇ ਵਿੱਚ ਬਰਖਲਾਫ ਹੈ ਜੋ ਗੁਰੂ ਹਰਸਹਾਏ ਤੋਂ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਉਸ ਦਾ ਪੀਏ ਬਚਿੱਤਰ ਸਿੰਘ ਲਾਡੀ। ਤਾਂ ਇਹਦੇ ਵਿੱਚ ਮਤਲਬ ਗੱਲਬਾਤ ਜਿਹੜੀ ਆ ਉਹ ਦੱਸੀ ਗਈ ਹੈ, ਜਿੱਦਾਂ ਆਪਾਂ ਕਹਿ ਲਓ ਤਰਸੇਮ ਲਾਲ ਨੇ, ਜਿਨ੍ਹਾਂ ਦਾ ਇਹ ਮੁੰਡਾ ਜਿਹੜਾ ਸੀਗਾ ਉਹ ਗਿਆ, ਤਾਂ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਮਤਲਬ ਕਿ ਜਿਹੜਾ ਮੇਰਾ ਛੋਟਾ ਮੁੰਡਾ ਤੇ ਇਹ ਮਤਲਬ ਕਿ ਆਵਲਾ ਅਕੈਡਮੀ ਤੇ ਭਲਵਾਨੀ ਵੀ ਕਰਦਾ ਸੀਗਾ, ਗੁਰੂ ਹਰਸਹਾਏ ਸਥਿਤ ਹੈ ਜਗਤ ਸਿੰਘ ਆਵਲਾ। ਤੇ ਉਹ ਕਹਿੰਦੇ ਆ ਕਿ ਉਸ ਤੋਂ ਬਾਅਦ ਇੱਕ ਨਰੋਏ ਸਮਾਜ ਦੀ ਸਿਰਜਣਾ ਹਿੱਤ ਉਸਨੇ ਕਿਤੇ ਨਾ ਕਿਤੇ 2022 ਦੇ ਨੇੜੇ ਜਿਹੜੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਆ ਇਹ ਜੁਆਇਨ ਕੀਤੀ, ਬੜੀਆਂ ਰੀਝਾਂ ਦੇ ਨਾਲ, ਬੜੇ ਸੁਪਨਿਆਂ ਦੇ ਨਾਲ। ਸੋ ਇਹ ਉਹਦੇ ਵਿੱਚ ਸ਼ਾਮਲ ਹੁੰਦਾ ਤੇ ਉਸ ਤੋਂ ਬਾਅਦ ਫੌਜਾ ਸਿੰਘ ਸਰਾਰੀ ਦੀ ਚੋਣ ਮੁਹਿੰਮ ਦੇ ਵਿੱਚ ਹਿੱਸਾ ਲੈਂਦਾ ਹੈ। ਠੀਕ ਹੈ ਜੀ, ਕਈ ਯੋਜਨਾ ਦੇ ਵਿੱਚ ਉਹ ਭਾਗ ਲੈਂਦਾ ਹੈ। ਤਾਂ ਇਸ ਦਾ ਨਤੀਜਾ ਇਹ ਹੋਇਆ ਕਿ ਚਲੋ ਫੌਜਾ ਸਿੰਘ ਸਰਾਰੀ ਜੇਤੂ ਰਹੇ। ਮੈਂ ਵਿੱਚੋਂ ਵਿੱਚੋਂ ਇਹ ਦੱਸ ਰਿਹਾ ਮਜ਼ਮੂਨ ਜਿਹੜਾ, ਤੇ ਨਹੀਂ ਤਾਂ ਬਹੁਤ ਲੰਮੀ ਚੌੜੀ ਉਹ ਸ਼ਿਕਾਇਤ ਹੈ, ਸੋ ਇਸ ਕਰਕੇ ਨੋਟ ਕਰ ਲਿਓ, ਮੈਂ ਵਿੱਚੋਂ ਵਿੱਚੋਂ ਹੀ ਕੱਢ ਰਿਹਾ ਜੀ।
ਤਾਂ ਕਹਿੰਦੇ ਕਿ ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮਤਲਬ ਕਿ ਇਲੈਕਸ਼ਨ ਜਿੱਤ ਲਿਆ, ਫਿਰ ਸੁਪਨਾ ਦਿਖਾਇਆ ਕਿ ਭਾਈ ਆਪਾਂ ਪਿੰਡ ਦਾ ਵਿਕਾਸ ਕਰਾਵਾਂਗੇ, ਤੈਨੂੰ ਸਰਪੰਚ ਬਣਾਵਾਂਗੇ। ਤੇ ਇਸੇ ਕਰਕੇ ਅਕਤੂਬਰ 2024 ਦੇ ਵਿੱਚ ਪੰਚਾਇਤੀ ਚੋਣਾਂ ਜਿਹੜੀਆਂ ਉਹ ਜਸ਼ਨਪ੍ਰੀਤ ਬਾਵਾ ਉਹ ਲੜਦਾ ਹੈ। ਅੱਛਾ, ਹੁਣ ਉਹ ਤੋਂ ਬਾਅਦ ਜਦੋਂ ਇਹ ਸਾਰੀ ਗੱਲ ਕਹਿੰਦੇ ਵੀ ਘਰੇ ਆ ਕੇ ਦੱਸੀ ਗਈ, ਤਾਂ ਜਦੋਂ ਸ਼ੁਰੂਆਤ ਦੇ ਵਿੱਚ ਤਾਂ ਉਹਨਾਂ ਨੇ ਮਤਲਬ ਕਿ ਰੋਕਿਆ ਵੀ ਭਈ ਸਰਪੰਚੀ ਸਰਪੰਚੀ ਤੋਂ ਆਪਾਂ ਕੀ ਲੈਣੀ ਹੈ, ਕੀ ਲੈਣਾ ਹੈ। ਪਰ ਮੁੰਡਾ ਕਹਿੰਦਾ ਵੀ ਵਿਧਾਇਕ ਫੌਜਾ ਸਿੰਘ ਸਰਾਰੀ ਤੇ ਉਸਦਾ ਪੀਏ ਜਿਹੜਾ ਉਹ ਆਪਣੇ ਨਾਲ ਹੈ, ਕੋਈ ਰਿਸ਼ਵਤ ਦੀ ਕੋਈ ਗੱਲਬਾਤ ਨਹੀਂ। ਉਹਨਾਂ ਨੇ ਸਿਰਫ ਕਿਹਾ ਕਿ ਤੂੰ ਮਨ ਬਣਾ, ਅਸੀਂ ਤੈਨੂੰ ਬਣਾ ਦਿਆਂਗੇ, ਗੱਲ ਹੀ ਕੋਈ ਨਹੀਂ ਹੈ। ਸੋ ਇਸ ਤਰ੍ਹਾਂ ਕਹਿੰਦੇ ਕਿ ਇਹ ਜਦੋਂ ਮਤਲਬ ਕਿ ਕੰਮ ਚੱਲ ਪਿਆ, ਕਾਗਜ਼ ਭਰਨ ਸਮੇਂ ਇੱਥੇ ਆ ਕੇ ਉਹਨੇ ਦੱਸਿਆ ਸਾਡੇ ਮੁੰਡੇ ਨੇ ਕਿ ਜੋ ਤੁਸੀਂ ਕਹਿੰਦੇ ਸੀ ਉਹ ਗੱਲ ਸਹੀ ਹੋਈ, ਮੈਂ ਤਾਂ ਵੱਡੀ ਸਮੱਸਿਆ 'ਚ ਫਸ ਗਿਆ। ਉਹਨੇ ਕਿਹਾ ਕਿ ਇਹ ਬੰਦੇ ਜਿਹੜੇ ਆ ਭ੍ਰਿਸ਼ਟ ਨਿਕਲੇ ਆ, ਤੇ ਮੇਰੇ ਬੇਟੇ ਨੇ ਦੱਸਿਆ ਕਿ ਸਰਾਰੀ ਤੇ ਉਸ ਦਾ ਪੀਏ ਜਿਹੜਾ ਲਾਡੀ ਆ, ਉਹਨਾਂ ਨੇ ਕਿਹਾ ਕਿ ਸਰਪੰਚੀ ਦੀ ਚੋਣ ਵਾਸਤੇ NOC ਆਦਿ ਲਈ 15 ਲੱਖ ਰੁਪਏ ਦਾ ਫੰਡ ਲੱਗਣਾ ਹੈ ਅਤੇ ਇਸ ਦਾ ਇੰਤਜ਼ਾਮ ਇੱਕ ਅੱਧੇ ਦਿਨ ਵਿੱਚ ਕਰਕੇ ਆਵੋ। ਤੇ ਉਹ ਕਹਿੰਦੇ ਕਿ ਇੰਨੀ ਵੱਡੀ ਰਕਮ ਸੁਣ ਕੇ ਪਹਿਲਾਂ ਤੇ ਭਾਈ ਸਾਡਾ ਦਿਲ ਵਹਿ ਗਿਆ, ਫਿਰ ਸਾਡਾ ਮੁੰਡਾ ਸੀ ਜਿਹੜਾ ਉਹ ਦਿਲ ਸੁੱਟ ਗਿਆ, ਤੇ ਉਹਦੇ ਵੱਲ ਵੇਖ ਕੇ ਅਸੀਂ ਪੈਸਿਆਂ ਦਾ ਇੰਤਜ਼ਾਮ ਕਰੀਏ ਕਿ ਇੱਜ਼ਤ ਬਚਾਈਏ, ਭਾਈ ਕਿੱਧਰ ਜਾਈਏ, ਮੁੰਡੇ ਨੂੰ ਪਿੱਛੇ ਹਟਾਈਏ, ਇਸ ਸੋਚਾਂ ਦੇ ਵਿੱਚ ਸੀ। ਫਿਰ ਉਸ ਤੋਂ ਬਾਅਦ ਕਹਿੰਦੇ ਕਿ ਅਸੀਂ ਆਪਦੇ ਵੱਡੇ ਲੜਕੇ ਤੋਂ ਕੁਝ ਪੈਸੇ ਮੰਗਾਏ, ਕੁਝ ਕੋਈ ਸੋਨਾ ਉਹਨਾਂ ਜਿਹੜਾ ਸੀ ਉਹ ਗਹਿਣੇ ਰੱਖਿਆ। ਤਾਂ ਇਸ ਤਰ੍ਹਾਂ ਕੁੱਲ ਮਿਲਾ ਕੇ ਉਹ ਕਹਿੰਦੇ ਆ ਜੀ ਕਿ ਅਸੀਂ ਪੈਸਿਆਂ ਦਾ ਇੰਤਜ਼ਾਮ ਕੀਤਾ 10 ਲੱਖ ਰੁਪਏ ਦਾ।
ਜੀ।
ਉਸ ਤੋਂ ਬਾਅਦ ਜਦੋਂ ਇਹ ਸਰਪੰਚ ਐਲਾਨਿਆ ਗਿਆ, ਸਰਟੀਫਿਕੇਟ ਲੈਣ ਦੀ ਵਾਰੀ ਆਈ, ਤਾਂ ਉਦੋਂ ਫਿਰ ਕਿਹਾ ਕਿ ਹੁਣ 5 ਲੱਖ ਰੁਪਈਆ ਹੋਰ ਮੰਗ ਰਹੇ, ਮਤਲਬ ਕਿ ਨਹੀਂ ਤਾਂ ਸਰਟੀਫਿਕੇਟ ਨਹੀਂ ਦਿੱਤਾ ਜਾ ਰਿਹਾ। ਤਾਂ ਮਜਬੂਰੀ 'ਚ ਫਸਲ ਤੋਂ ਆਈ ਕਮਾਈ 'ਚੋਂ ਕਹਿੰਦੇ ਕਿ 3 ਲੱਖ ਰੁਪਇਆ ਉਹਦੇ 'ਚੋਂ ਦਿੱਤਾ। ਤੇ ਫਿਰ ਬਚਿੱਤਰ ਸਿੰਘ ਲਾਡੀ ਨੂੰ ਹੱਥ ਜੋੜ ਕੇ ਕਿਹਾ ਕਿ ਭਰਾਵਾ ਰੱਖ ਲਾ, ਹੁਣ ਹੋਰ ਕੋਈ ਚਾਰਾ ਨਹੀਂ ਹੈਗਾ। ਤੇ ਇਹ ਤੋਂ ਬਾਅਦ ਕਹਿੰਦੇ ਆ ਕਿ ਚਲੋ 2 ਲੱਖ ਦਾ ਹੋਰ ਜ਼ੋਰ ਪਾਇਆ, ਤੇ ਉਸ ਤੋਂ ਬਾਅਦ 2 ਲੱਖ ਰੁਪਇਆ ਜਿਹੜਾ ਉਹ ਇਹਨਾਂ ਨੇ ਇੱਕ ਹੋਰ ਮੌਕੇ ਤੇ ਲੈ ਲਿਆ। ਉਸ ਤੋਂ ਬਾਅਦ ਵੀ ਤੁਸੀਂ ਦੇਖੋ ਕਿ ਪੀਏ ਵੱਲੋਂ ਸਾਜ਼ਿਸ਼ ਰਚੀ ਗਈ। ਕਹਿੰਦੇ ਕਿ ਸਰਬਸੰਮਤੀ ਨਾਲ ਚੁਣੇ ਸਰਪੰਚ ਦੇ ਬਾਵਜੂਦ ਪਿੰਡ ਵਿੱਚ 2-3 ਧੜੇਬੰਦੀਆਂ ਖੜੀਆਂ ਕਰ ਦਿੱਤੀਆਂ, ਜਿਸ ਨੂੰ ਲੈ ਕੇ ਉਹ ਬਹੁਤ ਜ਼ਿਆਦਾ ਮਾਨਸਿਕ ਦਬਾਅ 'ਚ ਆ ਗਿਆ। ਤੇ ਮੈਨੂੰ ਤੇ ਮੇਰੀ ਪਤਨੀ ਵੀਨਾ ਨੂੰ ਕਹਿੰਦਾ ਸੀਗਾ ਕਿ ਜੇਕਰ ਇਹਨਾਂ ਯਾਨੀ ਸਰਾਰੀ ਤੇ ਉਸਦੇ ਪੀਏ ਲਾਡੀ ਨੇ ਆਪਣਾ ਰਵੱਈਆ ਨਾ ਬਦਲਿਆ ਤੇ ਮੈਨੂੰ ਮਜਬੂਰਨ ਮਰਨਾ ਪਏਗਾ।
ਜੀ।
ਤੇ ਉਹ ਕਹਿੰਦੇ ਕਿ ਅਸੀਂ ਸਮਝਾਇਆ ਸੀਗਾ। ਖੈਰ, ਇਹ ਤੋਂ ਬਾਅਦ ਉਹ ਕੰਮਾਂ ਦੇ ਵਿੱਚ ਰੁਕਾਵਟ ਜਿਹੜੀ ਹੈ ਉਹ ਖੜੀ ਕਰਦੇ ਰਹੇ ਤੇ ਇਸ ਤੋਂ ਬਾਅਦ ਮਤਲਬ ਕਿ ਕਈ ਮੌਕਿਆਂ ਤੇ ਜਿਵੇਂ ਇੱਕ ਰੌਸ਼ਨ ਲਾਲ ਨਾਮ ਦਾ ਪੰਚਾਇਤ ਸੈਕਟਰੀ, ਜਿਸ ਨੂੰ ਸ਼ਿਕਾਇਤ ਦੇ ਵਿੱਚ ਮਹਾਂਭ੍ਰਿਸ਼ਟ ਲਿਖਿਆ ਗਿਆ ਕਿ ਉਸਨੇ ਆ ਕੇ ਇੱਥੇ ਉਹਨੂੰ ਮਤਲਬ ਕਿ ਜਾਣਬੁੱਝ ਕੇ ਇੱਥੇ ਲਾਇਆ ਗਿਆ ਤੇ ਉਹਦੀ ਮੌਜੂਦਗੀ 'ਚ, ਜਸ਼ਨ ਬਾਵਾ ਦੀ ਮੌਜੂਦਗੀ ਦੇ ਵਿੱਚ ਹੀ ਦਸਤਖਤ ਕਰਦਿਆਂ ਹੋਇਆਂ ਕਾਰਵਾਈ ਮਤਾ ਪਾ ਦਿੱਤਾ। ਉਹਦੀ ਵੀਡੀਓ ਵੀ ਸ਼ਾਇਦ ਤੁਸੀਂ ਵੇਖੀ ਹੋਣੀ ਹੈ, ਵਾਇਰਲ ਹੋਈ ਹੈ।
ਜੀ।
ਤੇ ਜੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਕਿਹਾ ਕਿ ਜੋ ਅਸੀਂ ਕਰਵਾ ਰਹੇ ਚੁੱਪ ਕਰਕੇ ਕਰੀ ਜਾ, ਤੇਰੇ ਵਰਗੇ ਦੀ ਕੋਈ ਇੱਥੇ ਬਹੁਤੀ ਲੋੜ ਨਹੀਂ ਹੈ। ਤੋ ਸਰਪੰਚੀ ਵੇਲੇ 15 ਲੱਖ ਦੀ ਗੱਲ ਕੀਤੀ ਸੀ, ਜਿਸ ਚੋਂ 2 ਲੱਖ ਰੁਪਏ ਬਕਾਇਆ ਖੜਾ, ਪਹਿਲਾਂ ਉਹ ਦੇ, ਫਿਰ ਤੇਰੀ ਗੱਲ ਸੁਣਾਂਗੇ। ਤਾਂ ਮਤਲਬ ਕਿ ਇਸ ਤਰ੍ਹਾਂ ਉਹ ਵਾਰ-ਵਾਰ ਵਾਰ-ਵਾਰ ਕਰਦੇ ਰਹੇ, ਇਹ ਵਾਰ-ਵਾਰ ਵਾਰ-ਵਾਰ ਜ਼ਲੀਲ ਹੁੰਦਾ ਰਿਹਾ।
ਜੀ।
ਮਨੋਸਥਿਤੀ ਇਸ ਤਰ੍ਹਾਂ ਦੀ ਸੀਗੀ ਕਿ 2 ਲੱਖ ਰੁਪਏ ਦਾ ਇੰਤਜ਼ਾਮ ਕੀਤਾ ਤੇ ਫਿਰ ਇਹਨਾਂ ਨੂੰ ਦਿੱਤਾ ਗਿਆ। ਠੀਕ ਹੈ ਜੀ। ਨਾਲ ਦੋ ਦੋਸਤ ਨਿਰਵੈਰ ਸਿੰਘ ਤੇ ਪ੍ਰਭ ਸਿਮਰਨ, ਉਹ ਵੀ ਇਹਦੇ ਨਾਲ ਗਏ ਆ। 3 ਮਈ 2025 ਨੂੰ ਇਹ ਆਖਰੀ ਵਾਰ 2 ਲੱਖ ਰੁਪਈਆ ਜਿਹੜਾ ਉਹ ਦਿੱਤਾ ਇਹਨਾਂ ਨੇ। ਤਾਂ ਖੈਰ ਉਸ ਤੋਂ ਬਾਅਦ ਫਿਰ ਇਦਾਂ ਦੀਆਂ ਹੀ ਗੱਲਾਂ ਹੋਈਆਂ ਨੇ ਤੇ ਅੰਤ ਦੇ ਵਿੱਚ ਕਹਿ ਲਓ ਕਿ ਇਹ ਦਿਨ ਆਉਂਦਾ ਜਦੋਂ ਉਹ ਖੁਦਕੁਸ਼ੀ ਕਰ ਲੈਂਦਾ। ਕਿਉਂ? ਕਿਉਂਕਿ ਉਸ ਦਿਨ ਵੀ ਬਚਿੱਤਰ ਸਿੰਘ ਲਾਡੀ ਦੀ ਜਿਹੜੀ ਆ ਇੱਕ ਕਾਲ ਜਸ਼ਨ ਬਾਬਾ ਨੂੰ ਆਉਂਦੀ ਆ। ਮਤਲਬ ਸਾਫ਼ ਹੈ ਜੀ। ਹੁਣ ਦੇਖੋ, ਲੰਮੀ ਚੌੜੀ ਸ਼ਿਕਾਇਤ ਸੀਗੀ, ਆਪਾਂ ਨੂੰ ਪੜ੍ਹਨੀ ਪਈ ਵਿੱਚ ਵਿੱਚ ਦੀ, ਕਿਉਂਕਿ ਬਹੁਤ ਪੰਨੇ ਆ, ਵਿੱਚ ਵਿੱਚ ਦੀ ਆਪਾਂ ਉਹਦੇ ਤੇ ਝਾਤ ਮਾਰੀ ਆ। ਅੱਛਾ, ਇਹਦੇ ਚ ਗੁਰਪ੍ਰੀਤ ਜੀ ਹੁਣ ਇੱਕ ਗੱਲ ਸਾਫ਼ ਹੈ ਕਿ ਇਹ ਤਾਂ ਲਿਖਤੀ ਆ ਗਿਆ ਨਾ ਰਿਕਾਰਡ ਤੇ ਕਿ ਭਾਈ ਇੰਨੇ ਲੱਖ ਰੁਪਈਆ ਗਿਆ, ਹੁਣ ਲਿਆ ਕਿੰਨੇ ਆ ਉਹ ਵੀ ਜ਼ਿਕਰ ਕਰ ਦਿੱਤਾ, ਦਿੱਤਾ ਕਿੰਨੇ ਆ ਉਹ ਵੀ ਜ਼ਿਕਰ ਕਰ ਦਿੱਤਾ, ਸਰਪੰਚ ਬਣਾਇਆ ਕਿਵੇਂ ਉਹ ਵੀ ਜ਼ਿਕਰ ਕਰ ਦਿੱਤਾ, ਫਿਰ ਆਪ ਹੀ ਧੜੇਬੰਦੀਆਂ ਖੜੀਆਂ ਕੀਤੀਆਂ ਗਈਆਂ ਤੇ ਇੱਕ ਤਰ੍ਹਾਂ ਨਾਲ ਸਿਆਸੀ ਤੌਰ ਤੇ ਬਲੈਕਮੇਲ ਕੀਤਾ ਗਿਆ।
ਜੀ ਜੀ।
ਮੇਰੀ ਗੱਲ ਸੁਣੋ ਗੁਰਪ੍ਰੀਤ ਜੀ, ਇਹ ਤੇ ਬਹੁਤ ਵੱਡੀ ਜਾਂਚ ਪੜਤਾਲ ਦਾ ਵਿਸ਼ਾ ਹੈ।
ਜੀ।
ਮੇਰੇ ਖਿਆਲ ਦੇ ਨਾਲ ਤੇ ਇੱਥੇ CBI ਤੋਂ ਜਾਂਚ ਕਰਵਾਉਣੀ ਚਾਹੀਦੀ ਸੀ ਜਿਸ ਤਰ੍ਹਾਂ ਦਾ ਇਹ ਮਾਮਲਾ ਹੈ, ਕਿਉਂਕਿ ਪੰਚਾਇਤ ਕੋਈ ਵੀ ਜਿਹੜੀ ਹੁੰਦੀ ਆ ਲੋਕਤੰਤਰ ਦੀ ਮੁੱਢਲੀ ਇਕਾਈ ਆ। ਇਹਦਾ ਮਤਲਬ ਇੱਕ ਹੋ ਰਿਹਾ ਕਿ ਪਤਾ ਨਹੀਂ ਪੰਜਾਬ ਦੇ ਕਿੰਨੇ ਸਰਪੰਚ ਹੋਣਗੇ, ਇਕੱਲੀ ਇਸ ਸਰਕਾਰ 'ਚ ਹੀ ਨਹੀਂ, ਬਹੁਤ ਸਾਰੀਆਂ ਸਰਕਾਰਾਂ 'ਚ। ਮੈਂ ਅਕਸਰ ਇੱਕ ਮਿਸਾਲ ਦਿੰਦਾ ਹੁੰਦਾ ਕਿ ਇੱਕ ਵਾਰੀ ਇੱਕ ਸਰਪੰਚ ਨੇ ਮੈਨੂੰ ਆਪ ਦੱਸਿਆ ਸੀਗਾ ਕਿ ਐਸ ਬੈਲਟ ਦੇ ਇੰਨੇ ਪਿੰਡ ਉੱਕਾ ਪੁੱਕਾ ਪੱਤਰਕਾਰਾਂ ਦੇ ਨਾਮ ਤੇ, ਇਸ਼ਤਿਹਾਰਾਂ ਦੇ ਨਾਮ ਤੇ, ਮਤਲਬ ਕਿ ਮੀਡੀਆ ਵਾਸਤੇ ਇੰਨੇ ਲੱਖ ਰੁਪਈਆ ਸਾਲ ਦਾ ਦਿੰਦੇ ਨੇ। ਇੱਕ ਅਕਾਲੀ ਲੀਡਰ ਦਾ ਨਾਮ ਲਿਆ।
ਜੀ।
ਕਿ ਉਹਨਾਂ ਨੇ ਕਿਹਾ ਕਿ ਕੋਈ ਮਤਲਬ ਕਿ ਉਹ ਠੇਕਾ ਹੀ ਆ ਕਿ ਕੋਈ ਪੱਤਰਕਾਰ ਤੁਹਾਡੇ ਵਿਰੁੱਧ ਕੋਈ ਖਬਰ ਨਹੀਂ ਲਾਏਗਾ, ਜਾਓ ਜਿਹੜਾ ਕੁਝ ਕਰਨਾ। ਮਤਲਬ ਕਿ ਮੈਂ ਗੱਲ ਸੁਣ ਕੇ ਦੰਗ ਰਹਿ ਗਿਆ ਸੀ, ਬਹੁਤ ਸਾਲ ਪਹਿਲਾਂ ਦੀ ਗੱਲ ਆ, ਮੈਂ ਉਦੋਂ ਅਖਬਾਰ 'ਚ ਕੰਮ ਕਰਦਾ ਸੀਗਾ। ਤਾਂ ਕਹਿਣ ਦਾ ਮਤਲਬ ਇਹ ਆ ਕਿ ਉਦੋਂ ਤੋਂ ਲੈ ਕੇ ਜੇ ਆਪਾਂ ਹੁਣ ਤੱਕ ਦੇਖੀਏ ਤਾਂ ਇਹ ਇੱਕ ਬੜਾ ਹੀ ਜ਼ਿਆਦਾ ਸੋਚਣ ਵਿਚਾਰਨ ਵਾਲਾ ਵਿਸ਼ਾ ਹੈ। ਤੇ ਜੇ ਮਾਨ ਸਾਹਿਬ ਹੁਣ ਵੀ ਨਹੀਂ ਬੋਲਦੇ, ਕਿਉਂਕਿ ਉਹਨਾਂ ਦਾ ਹੀ ਵਰਕਰ ਗਿਆ, ਉਹਨਾਂ ਦਾ ਹੀ ਸਰਪੰਚ ਗਿਆ, ਤੇ ਉਹਨਾਂ ਦੇ ਵਿਧਾਇਕ ਤੇ ਅਤੇ ਉਹਨਾਂ ਦੇ ਪੀਏ ਤੇ ਹੀ ਦੋਸ਼ ਨੇ। ਮੇਰੇ ਖਿਆਲ ਦੇ ਨਾਲ ਜਾਂਚ ਪੜਤਾਲ ਅੱਗੇ ਤੋਰਨੀ ਚਾਹੀਦੀ ਹੈ ਗੁਰਪ੍ਰੀਤ ਜੀ। ਸੋ ਇਸ ਸ਼ਿਕਾਇਤ ਦਾ 6 ਪੰਨਿਆਂ ਦੀ ਸ਼ਿਕਾਇਤ ਆ, ਆਪਾਂ ਜੇ ਇਹਦਾ ਮੌਜੂ ਦੇਖਣਾ ਹੋਵੇ ਤਾਂ ਇਹੋ ਆ ਕਿ ਪੈਸੇ ਲੈ ਕੇ ਸਰਪੰਚ ਬਣਾਇਆ ਗਿਆ, ਫਿਰ ਜਦੋਂ ਉਸ ਨੂੰ ਚੱਲਣ ਨਹੀਂ ਦਿੱਤਾ ਗਿਆ, ਉਹ ਮੁੰਡਾ ਭਾਰੀ ਮਾਨਸਿਕ ਦਬਾਅ ਹੇਠ ਹੀ ਖੁਦਕੁਸ਼ੀ ਕਰਕੇ ਗਿਆ। ਤੇ ਸਭ ਤੋਂ ਵੱਡੀ ਘਿਨਾਉਣੀ ਗੱਲ ਕਿ ਉਹਦਾ ਸੰਸਕਾਰ ਵੀ ਚੱਜ ਨਾਲ ਨਹੀਂ ਹੋਣ ਦਿੱਤਾ, ਉਹ ਵੀ ਇਹਨਾਂ ਨੇ ਇਸੇ ਤਰ੍ਹਾਂ ਹੀ ਕੀਤਾ। ਉਧਰ ਬਠਿੰਡਾ ਵਾਲਾ ਜਿਹੜਾ ਮਾਮਲਾ ਨਰਿੰਦਰਦੀਪ ਸਿੰਘ ਵਾਲਾ, ਉਹਦੇ 'ਚ ਵੀ ਅੱਜ ਇਕੱਠ ਸੀ, ਮੈਂ ਥੋੜ੍ਹੀ ਜਿਹੀ ਅਪਡੇਸ਼ਨ ਦੇ ਦੇਵਾਂ ਤਾਂ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਕੁਝ ਸ਼ਖਸੀਅਤਾਂ ਆਈਆਂ ਨੇ, ਜਿਵੇਂ ਅੰਮ੍ਰਿਤਪਾਲ ਸਿੰਘ ਦੇ ਪਿਤਾ ਉੱਥੇ ਪਹੁੰਚੇ ਸਨ, ਉਹਦੀ ਪਤਨੀ ਨਰਿੰਦਰਦੀਪ ਸਿੰਘ ਦੀ, ਇਹ ਸਾਰੇ ਉੱਥੇ ਆਏ ਸਨ ਜਿਹੜੇ ਕਿ ਇਨਸਾਫ ਪਸੰਦ ਲੋਕ ਆ, ਤੇ ਉਹਨਾਂ ਨੇ ਸਰਕਾਰ ਦੇ ਖਿਲਾਫ ਇਹ ਸੰਘਰਸ਼ ਜਾਰੀ ਰੱਖਣ ਦਾ ਅਹਿਦ ਕੀਤਾ ਹੈ। ਤਾਂ ਉਹ ਮਾਮਲਾ ਵੀ ਸਰਕਾਰ ਵਾਸਤੇ ਜਿਹੜਾ ਹੈ ਉਹ ਫਸਤਾ ਬਣਿਆ ਹੋਇਆ ਜੀ।
ਜੀ। ਸੋ ਉਧਰ ਕਹਿੰਦੇ ਅੱਜ ਲੁਧਿਆਣਾ ਵੈਸਟ ਦੀ ਜਿਹੜੀ ਇਲੈਕਸ਼ਨ ਹੈ ਉਹਦੇ ਵਿੱਚ ਵੀ ਆਸ਼ੂ ਹੋਣੀ ਆਪਣੀ ਲੀਗਲ ਟੀਮ ਦੇ ਸਮੇਤ ਮੈਦਾਨ 'ਚ ਨੇ, ਕਾਫੀ ਵੱਡਾ ਖੁਲਾਸਾ ਕਰਕੇ ਗਏ ਨੇ ਵੀ ਜਿਹੜਾ ਕੇਸ ਮੇਰੇ ਤੇ ਬਣਾਇਆ ਗਿਆ ਸੀ, ਗੱਲਬਾਤ ਤੁਰੀ ਸੀ, ਪਾਲਿਸੀ ਤਾਂ ਅੱਜ ਵੀ ਉਹੀ ਹੈ, ਐਂ ਕਹਿ ਰਹੇ ਨੇ ਉਹ।
ਬਿਲਕੁਲ ਗੁਰਪ੍ਰੀਤ ਜੀ, ਉਹਨਾਂ ਨੇ ਕਿਹਾ ਕਿ ਪਾਲਿਸੀ ਉਹੀ ਆ ਜਿਹੜੀ ਫੋਲੋ ਕੀਤੀ ਜਾ ਰਹੀ ਹੈ, ਜਿਹਦੇ ਨਾਮ ਤੇ ਸਾਨੂੰ ਗ੍ਰਿਫਤਾਰ ਕੀਤਾ। ਉਸ ਤੋਂ ਇਲਾਵਾ 2 FIR ਕੱਟੀਆਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਤੇ ਦੋਨੇ FIR ਦੇ ਵਿੱਚ ਜਿਹੜੀ ਹੈ ਨਾ ਉਹ ਵੱਡੀ ਰਾਹਤ ਜਿਹੜੀ ਮਿਲ ਗਈ ਸੀਗੀ।
ਜੀ।
ਹੁਣ ਦੇਖੋ ਗੱਲ ਕੀ ਆ ਕਿ ਆਸ਼ੂ ਨੂੰ ਘੇਰਿਆ ਜਾ ਰਿਹਾ ਭ੍ਰਿਸ਼ਟਤਾ ਦੇ ਨਾਮ ਤੇ, ਤੇ ਆਪਣਾ ਇਹਨਾਂ ਦਾ ਵੇਖ ਲਓ ਕਿ ਕੀ ਕੁਝ ਚੱਲਣ ਡਿਆ। ਇਸ ਤੋਂ ਇਲਾਵਾ ਇੱਕ ਬਹੁਤ ਵੱਡਾ ਮਤਲਬ ਕਿ ਇੱਕ ਖੁਲਾਸਾ ਇਹਨਾਂ ਦੇ IT wing ਵਾਲੇ ਨੇ ਵੀ ਕੀਤਾ ਅੱਜ, ਜਿਹੜਾ ਕਿ ਸ਼ਾਮਲ ਹੋਇਆ।
ਹੂੰ।
ਵੈਸੇ ਇਹਨਾਂ ਦੇ ਬੰਦਿਆਂ ਨੂੰ ਅੱਜ ਮਾਨ ਸਾਹਿਬ ਨੇ ਵੀ ਕਰਵਾਇਆ ਸ਼ਾਮਲ ਆਪਦੀ ਪਾਰਟੀ 'ਚ, ਤੇ ਇਹਨਾਂ ਨੇ ਆਮ ਆਦਮੀ ਪਾਰਟੀ ਦੇ ਬੰਦੇ ਖਿੱਚਣੇ ਸਟਾਰਟ ਕੀਤੇ ਹੋਏ ਆ। ਤਾਂ ਜਿਹੜਾ IT ਵਾਲਾ ਆਇਆ ਹੈ, ਉਹਨੇ ਸਪਸ਼ਟ ਤੌਰ ਤੇ ਕਿਹਾ ਕਿ ਮੈਨੂੰ ਜਿਹੜੀ ਡਿਊਟੀ ਤੇ ਰੱਖਿਆ ਗਿਆ ਸੀ ਉਹ ਡੀਫੇਮ ਕਰਨ ਵਾਸਤੇ ਰੱਖਿਆ ਗਿਆ ਸੀਗਾ ਕਿ ਆਸ਼ੂ ਨੂੰ ਡੀਫੇਮ ਕਰਨਾ। ਤੁਸੀਂ ਇਹ ਸੋਚ ਕੇ ਦੇਖੋ ਕਿ ਕਿੰਨੀ ਵੱਡੀ ਗੱਲ ਹੈ। ਆ ਪਿਛਲੇ ਦਿਨ ਹੀ ਜਿਹੜੇ ਕੁਝ ਮੁੰਡੇ ਕੁੜੀਆਂ ਨਹੀਂ ਸੀ ਕੱਢੇ ਇਹਨਾਂ ਨੇ ਪਨ ਮੀਡੀਆ ਵਗੈਰਾ ਚੋਂ, ਤਾਂ ਮੇਰੀ ਇੱਕ ਲੜਕੀ ਨਾਲ ਗੱਲ ਹੋਈ ਸੀ, ਉਹਨੇ ਦੱਸਿਆ ਕਿ ਜੀ ਤੁਹਾਨੂੰ ਸੂਚਨਾਵਾਂ ਦੇਣ ਦੇ ਦੋਸ਼ ਹੇਠ ਮੈਨੂੰ ਕੱਢਿਆ ਗਿਆ ਸੀਗਾ, ਜਦ ਕਿ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਮਤਲਬ ਕਿ ਮੈਂ ਮਾਈਕ ਤੇ ਗੱਲ ਕਰ ਰਿਹਾ, ਸਾਡੇ ਲਈ ਇਹ ਰਿਜ਼ਕ ਹੁੰਦੇ, ਤੇ ਮੈਂ ਤੁਹਾਨੂੰ ਜਾਣਦਾ ਵੀ ਨਹੀਂ ਸੀ ਵਿਚਾਰੀ ਨੂੰ।
ਹਾਂਜੀ ਹਾਂਜੀ ਜੀ। ਜੀ।
ਤੇ ਉਹਨਾਂ ਕਿਹਾ ਕਿ ਤੁਸੀਂ ਮੈਨੂੰ ਕੀ ਕੱਢਣਾ, ਆ ਚੱਕੋ ਮੇਰਾ ਰਜਾਇਨ।
ਜੀ।
ਤਾਂ ਗੱਲ ਇਹ ਆ ਕਿ ਜਦੋਂ ਗੱਲਬਾਤ ਹੋਈ ਤੇ ਇਹ ਚੀਜ਼ ਉਹਨਾਂ ਨੇ ਦੱਸੀ ਮੈਨੂੰ ਕਿ ਸਾਨੂੰ ਸਪੈਸ਼ਲੀ ਟਾਰਗੇਟ ਦਿੱਤੇ ਜਾਂਦੇ ਆ ਕਿ ਆਪ 4-5 ਬੰਦੇ ਆ ਪੰਜਾਬ ਦੇ, ਜਿਨ੍ਹਾਂ ਦੇ ਵਿੱਚ ਇੱਕ ਮੈਂ ਵੀ ਸ਼ਾਮਲ ਸੀ, ਤਾਂ ਆਹ ਬੰਦੇ ਆ ਜਿਨ੍ਹਾਂ ਨੂੰ ਤੁਸੀਂ ਦੱਬ ਕੇ ਟਰੋਲ ਕਰਨਾ। ਇਹ ਵੀ ਇੱਕ ਖੁਲਾਸਾ ਇਹਨਾਂ ਦੇ ਬੰਦੇ ਨੇ ਕੀਤਾ ਕਿ ਮੈਂ ਉਸ ਟੀਮ 'ਚ ਸੀ ਜੋ ਆਸ਼ੂ ਨੂੰ ਡੀਫੇਮ ਕਰਨ ਦੇ ਵਿੱਚ ਲੱਗੀ ਸੀ। ਤੁਸੀਂ ਵੇਖੋ ਕਿਸ ਤਰ੍ਹਾਂ ਦੀ ਇਹਨਾਂ ਦੀ ਘਟੀਆ ਰਾਜਨੀਤੀ ਆ। ਤਾਂ ਪੰਨੂ ਸਾਹਿਬ, ਜਿਨ੍ਹਾਂ ਤੇ ਸ਼ਾਇਦ ਅੱਜ ਕਥਿਤ ਦੋਸ਼ ਲੱਗਾ ਕਿ ਕੋਈ ਥਾਰ ਗੱਡੀ ਕ੍ਰਾਸ ਕੀਤੀ ਉਹਨਾਂ ਦੇ ਕਾਫਲੇ ਨੂੰ ਤੇ ਆਂਦੇ ਉਹਨਾਂ ਨੂੰ ਚੁਕਾ ਦਿੱਤਾ, ਉਹ ਪਤਾ ਨਹੀਂ ਹੁਣ ਦੂਸਰਾ ਉਹਨਾਂ ਦਾ ਵਰਸ਼ਨ ਆਉਂਦਾ ਹੈ ਕਦੋਂ ਆਉਂਦਾ ਹੈ, ਪਰ ਗੱਲ ਇਹ ਆ ਕਿ ਉਹ ਵੀ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ, ਉਹ ਬੰਦੇ ਵੀ ਦੱਸ ਰਹੇ ਆ। ਤਾਂ ਗੱਲ ਇਹ ਆ ਕਿ ਇਹ ਖੁਦ ਟਰੋਲਿੰਗ ਦਾ ਸ਼ਿਕਾਰ ਰਹੇ ਨੇ, ਹਜੇ ਵੀ ਇਹਨਾਂ ਨੂੰ ਟਰੋਲ ਕੀਤਾ ਜਾਂਦਾ ਹੈ।
ਜੀ।
ਤਾਂ ਇਸ ਟਰੋਲਿੰਗ ਤੇ ਬਹੁਤ ਜ਼ਿਆਦਾ ਬੋਲਦੇ ਰਹੇ ਪੰਨੂ ਸਾਹਿਬ, ਤੇ ਇਹਨਾਂ ਦੇ ਆਪਣੇ ਵੇਖ ਲਓ ਹੁਣ ਕਾਰਜਕਾਲ ਦੇ ਦੌਰਾਨ ਕੀ ਹੋਣ ਡਿਆ ਕਿ ਖੁਦ ਬੰਦੇ ਮੰਨਣ ਡਏ ਨੇ ਕਿ ਹਾਂਜੀ ਸਾਡੀਆਂ ਡਿਊਟੀਆਂ ਲੱਗੀਆਂ ਕਿ ਜਿਹੜੇ ਬੰਦੇ ਨੀਤੀਗਤ ਆਲੋਚਨਾ ਕਰਦੇ ਆ ਜਾਂ ਖੁਲਾਸੇ ਕਰਦੇ ਆ ਕਿ ਉਹਨਾਂ ਨੂੰ ਟਾਰਗੇਟ ਕਰੋ। ਤਾਂ ਇਹ ਵੀ ਅੱਜ ਅਹਿਮ ਗੱਲ ਸੀ। ਜਿਹੜੀ ਗੱਲ ਪਾਲਿਸੀ ਦੀ ਤੁਸੀਂ ਕਰਦੇ ਨਾ ਗੁਰਪ੍ਰੀਤ ਜੀ, ਇਹਦੇ 'ਚ ਇੱਕ ਮੈਂ ਨਿਊਟਰਲ ਗੱਲ ਕਰਾਂਗਾ ਕਿਉਂਕਿ ਮੈਨੂੰ ਥੋੜਾ ਜਿਹਾ ਭੇਤ ਹੈ, ਚੰਨੀ ਸਾਹਿਬ ਵਾਂਗੂ ਕੰਮ ਮੈਂ ਕੋਈ ਨਹੀਂ ਛੱਡਿਆ ਜੀ।
ਜੀ।
ਗੱਲ ਇਹ ਆ ਕਿ ਇਹ ਵਾਕਿਆ ਪਾਲਿਸੀ ਇਹੋ ਆ, ਕਿਉਂਕਿ ਪਾਲਿਸੀ ਨੂੰ ਚੈਲੰਜ ਵੀ ਹੋਇਆ ਇੱਕ ਦੋ ਵਾਰੀ, ਹਾਈ ਕੋਰਟ ਨੇ ਉਹਨਾਂ ਚੈਲੰਜਾਂ ਨੂੰ ਰੱਦ ਕਰ ਦਿੱਤਾ।
ਜੀ।
ਪਾਲਿਸੀ ਉਹੀਓ ਆ, ਪਰ ਪਾਲਿਸੀ ਦੇ ਵਿੱਚ ਪਤਾ ਕੀ ਹੁੰਦਾ ਹੈ? ਮਸਲਨ ਇੱਕ ਛੋਟਾ ਜਿਹਾ ਮੈਂ ਤੁਹਾਨੂੰ ਮਾਮਲਾ ਦੱਸ ਦੇਣਾ ਕਿ ਬਈ ਜਿਵੇਂ ਇੱਕ ਦੁਆਬੇ ਦਾ ਆਮ ਆਦਮੀ ਪਾਰਟੀ ਦਾ ਨੇਤਾ ਸੀ, ਉਹਨੂੰ ਟੈਂਡਰ ਚੁਕਵਾ ਦਿੱਤਾ ਗਿਆ ਜਦ ਕਿ ਉਹਦੇ ਕੋਲ ਕੁੱਲ ਮਿਲਾ ਕੇ 20 ਟਰੱਕ ਵੀ ਨਹੀਂ।
ਜੀ।
ਠੀਕ ਹੈ ਨਾ ਜੀ, ਮਤਲਬ ਕਿ ਆਪਦੇ ਕੋਲ ਟਰਾਂਸਪੋਰਟ ਵੀ ਹੈ ਨਹੀਂ ਚੱਜ ਨਾਲ, ਤਾਂ ਉਹਨੂੰ ਇੱਕ ਮੰਡੀ ਦਾ ਪੂਰਾ ਠੇਕਾ ਦੇ ਦਿੱਤਾ ਗਿਆ। ਤਾਂ ਹੁਣ ਹੁੰਦਾ ਕੀ ਆ ਕਿ ਉਹਦੇ ਵਿੱਚ ਟੈਂਡਰ ਜਿਹੜਾ ਹੈ ਉਹ ਵਧਾ ਕੇ ਦੇ ਦਿੱਤਾ ਜਾਂਦਾ ਬੰਦੇ ਨੂੰ, ਤੇ ਮੁੜ ਕੇ ਆਪਦਾ ਹਿੱਸਾ ਪੱਤੀ ਫਿਕਸ ਕਰ ਲਿਆ ਜਾਂਦਾ। ਇਹ ਖੇਡ ਹੈ ਟੈਂਡਰਾਂ ਦੀ। ਗੱਲ ਇੱਥੋਂ ਹੀ ਮਤਲਬ ਕਿ ਸ਼ੁਰੂ ਹੁੰਦੀ ਆ, ਗੱਲ ਇੱਥੇ ਹੀ ਮੁੱਕਦੀ ਆ। ਮੈਂ ਬਿਲਕੁਲ ਸਹਿਮਤ ਹਾਂ ਇਹਨਾਂ ਦੀ ਗੱਲ ਦੇ ਨਾਲ, 100% ਸਹਿਮਤ ਹਾਂ ਕਿ ਵਾਕਿਆ ਇਸ ਤਰ੍ਹਾਂ ਹੀ ਹੁੰਦਾ ਹੈ ਕਿ ਪਾਲਿਸੀ ਜਿਹੜੀ ਆ ਉਹ ਅਕਾਲੀ ਰਾਜ ਦੇ ਵਿੱਚ ਬਣੀ ਸੀ, ਦੋ ਵਾਰੀ ਚੈਲੰਜ ਹੋਈ, ਕਿਉਂਕਿ ਸਾਨੂੰ ਇਹ ਕਹਾਣੀਆਂ ਦਾ ਬਹੁਤ ਲੰਮੇ ਸਮੇਂ ਤੋਂ ਪਤਾ ਹੈ ਗੁਰਪ੍ਰੀਤ ਜੀ। 31,000 ਕਰੋੜ ਦਾ ਰੌਲਾ ਪਿਆ, ਬਥੇਰਾ ਕੁਝ ਸਾਡੀਆਂ ਅੱਖਾਂ ਨੇ ਵੇਖਿਆ। ਸੋ ਇਹ ਗੱਲ ਇਹਨਾਂ ਦੀ ਬਿਲਕੁਲ ਦਰੁਸਤ ਆ, ਮੈਂ ਇਸ ਗੱਲ ਦੇ ਨਾਲ ਸਹਿਮਤ ਆ ਕਿ ਜਿਹੜੀ ਇਹ ਗੱਲ ਕਹਿ ਰਹੇ ਆ ਉਹ ਬਿਲਕੁਲ ਸਹੀ ਆ। ਪਰ ਹੁੰਦਾ ਕੀ ਆ, ਹੁੰਦਾ ਇਹੋ ਆ ਕਿ 5 ਰੁਪਏ ਦੇ ਕੰਮ ਕਰਨ ਦੀ ਬਜਾਏ, ਠੀਕ ਹੈ ਨਾ, ਜਿਹੜਾ ਕੋਈ ਮੰਨ ਲਓ ਮੈਂ ਇੱਕ ਮਿਸਾਲ ਦੇਣਾ, ਤਾਂ ਉੱਥੇ ਦੇ ਦਿੱਤੇ ਗਏ 50 ਰੁਪਏ, ਠੀਕ ਹੈ ਨਾ ਜੀ, 50 ਰੁਪਏ ਦੇ ਦਿੱਤੇ ਗਏ, ਇੱਕ ਮਿਸਾਲ ਲੈ ਲਈਏ, ਤੇ ਬਾਕੀ ਜਿਹੜੇ ਆ ਉਹ ਜਿਹੜੇ ਵਧੇ ਆ ਉਹਦੀ ਐਡਜਸਟਮੈਂਟ ਹੋ ਜਾਂਦੀ ਆ।
ਜੀ।
ਸੋ ਇਸ ਕਰਕੇ ਇਹ ਜਿਹੜਾ ਕੰਮ ਆ ਨਾ ਇਹ ਚੱਲਦਾ, ਅਸਲ 'ਚ ਇਹੀ ਪਵਾੜੇ ਦੀ ਜੜ੍ਹ ਆ। ਤੇ ਮੈਂ ਇਸ ਗੱਲ ਨੂੰ ਕਲੀਅਰ ਕਰ ਦੇਵਾਂ ਕਿ ਇਹ ਕੋਈ ਇੱਕ ਸਰਕਾਰ ਦਾ ਰੌਲਾ ਨਹੀਂ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਬਹੁਤ ਵਾਰੀ ਇਹ ਰੌਲੇ ਜਿਹੜੇ ਆ ਪਹਿਲਾਂ ਵੀ ਪੈ ਚੁੱਕੇ ਆ।
ਜੀ, ਸੋ ਅੱਗੇ ਜੇਕਰ ਚੱਲੀਏ ਤਾਂ ਉਧਰ ਬੀਬੀ ਸਿੱਧੂ ਹੋਣਾ ਦੀ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਖਾਸੀ। ਉਹ ਜਦੋਂ ਮੀਡੀਆ ਨੂੰ ਵਰਚਨ ਦੇ ਰਹੇ ਸੀ, ਕਹਿੰਦੇ ਵੀ ਮੈਂ 2027 ਚ ਚੋਣ ਲੜਾਂਗੀ।
ਹਾਂਜੀ, ਦੇਖੋ, ਨਵਜੋਤ ਸਿੰਘ ਸਿੱਧੂ ਹੋਰਾਂ ਬਾਰੇ ਤੇ ਆਪਾਂ ਕੱਲ੍ਹ ਹੀ ਗੱਲ ਕੀਤੀ ਸੀਗੀ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਦੀ ਨਾ ਤੇ ਜਗ੍ਹਾ ਬਚਦੀ ਹੈ ਤੇ ਨਾ ਹੀ ਮੈਨੂੰ ਲੱਗਦਾ ਕਿ ਉਹਨਾਂ ਨੇ ਹੁਣ ਵਾਪਸੀ ਕਰਨੀ ਹੈ ਜੀ, ਠੀਕ ਹੈ ਨਾ। ਤੇ ਦੂਜੀ ਚੀਜ਼ ਜਿਹੜੀ ਹੈ ਕਿ ਬੀਬੀ ਸਿੱਧੂ ਕਿਉਂਕਿ ਤੁਹਾਨੂੰ ਪਤਾ ਬਿਮਾਰ ਰਹੇ ਨੇ, ਕੁਝ ਇਹਨਾਂ ਦੇ ਹੋਰ ਵੀ ਘਰੇਲੂ ਰੁਝੇਵੇਂ ਰਹੇ ਆ, ਬੱਚੇ ਦੀ ਸ਼ਾਦੀ ਕੀਤੀ ਵਗੈਰਾ ਵਗੈਰਾ, ਤਾਂ ਮਤਲਬ ਕਿ ਹੁਣ ਸ਼ਾਇਦ ਉਹਨਾਂ ਨੂੰ ਲੱਗਦਾ ਕਿ ਉਹ ਸਿਆਸਤ ਕਰ ਸਕਦੇ, ਸਰਗਰਮ ਰਾਜਨੀਤੀ ਵਾਸਤੇ ਚੀਜ਼ਾਂ ਕੁਛ ਜਿਹੜੀਆਂ ਲੋੜੀਂਦੀਆਂ ਹੋਣੀਆਂ ਚਾਹੀਦੀਆਂ ਨੇ ਨਾ, ਮਸਲਨ ਕਿ ਭਾਈ ਤੁਹਾਡੇ ਕੋਲ ਸਮਾਂ ਹੋਵੇ, ਤੁਹਾਡੇ ਕੋਲ ਸਿਹਤ ਹੋਵੇ, ਤੁਹਾਡੇ ਕੋਲ ਸਰਮਾਇਆ ਹੋਵੇ, ਇਹ ਸੱਸੇ ਵੀ ਬੜੇ ਲਾਜ਼ਮੀ ਨੇ। ਹੁਣ ਸ਼ਾਇਦ ਉਹ ਸਾਰੀਆਂ ਚੀਜ਼ਾਂ ਮੈਨੂੰ ਲੱਗਦਾ ਕਿ ਮੁਅੱਸਰ ਹੈਗੀਆਂ ਨੇ। ਰਹੀ ਗੱਲ ਕਿ ਚੋਣ ਠੀਕ ਹੈ ਲੜਨਗੇ, ਇਹਨਾਂ ਦਾ ਅਧਿਕਾਰ ਆ, ਇਹਨਾਂ ਦੀ ਆਪਣੀ ਮਰਜ਼ੀ ਆ, ਪਰ ਇਹ ਚੋਣ ਜਿਹੜੀ ਲੜਨਗੇ, ਲੜਨਗੇ ਕਿੱਥੋਂ? ਜਿਹੜਾ ਇਹਨਾਂ ਦਾ ਹਲਕਾ ਉਹਦੇ 'ਚ ਤੇ ਹੁਣ ਡਿੰਪਾ ਸਾਹਿਬ ਜਿਹੜੇ ਭਾ ਡਿੰਪਾ ਹੈ ਉਹ ਆ ਕੇ ਬੈਠੇ ਹੋਏ ਆ। ਇੱਕ ਹੋਰ ਕਾਂਗਰਸੀ ਲੀਡਰ ਵੀ ਓੜ ਪੋੜ ਕਰਦਾ ਪਿਆ ਕਿ ਮੇਰੇ ਪੈਰ ਇੱਥੇ ਲੱਗ ਜਾਣ, ਯਾਨੀ ਕਿ ਡਿੰਪੇ ਨੂੰ ਫੇਰ ਉੱਥੋਂ ਪੁੱਟਿਆ ਜਾਏਗਾ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਬਿਆਸ ਤੋਂ ਖਡੂਰ ਸਾਹਿਬ, ਖਡੂਰ ਸਾਹਿਬ ਤੋਂ ਅੰਮ੍ਰਿਤਸਰ ਪੂਰਬੀ, ਤਾਂ ਕੀ ਉੱਥੋਂ ਡਿੰਪਾ ਰਾਜ਼ੀ ਹੋ ਜਾਏਗਾ? ਤੇ ਜੇ ਡਿੰਪਾ ਅੜਿਆ ਰਹਿੰਦਾ, ਡਿੰਪੇ ਨੂੰ ਹੀ ਅੱਗੇ ਲਾਇਆ ਰੱਖਦੇ ਆ, ਤਾਂ ਫਿਰ ਇਹਦਾ ਮਤਲਬ ਇਹ ਆ ਕਿ ਕੀ ਆਪਣਾ ਇਲਾਕਾ ਬਦਲਣਗੇ, ਹਲਕਾ ਬਦਲਣਗੇ ਬੀਬੀ ਜੀ, ਕਿ ਜਾਂ ਫਿਰ ਪਾਰਟੀ ਬਦਲ ਲੈਣ? ਜੇ ਉਹਨਾਂ ਨੇ ਚੋਣ ਲੜਨੀ ਹੈ ਤਾਂ ਸਮਝ ਲਓ ਸਿੱਧੂ ਫੈਮਿਲੀ ਚੋਣ ਲੜੇਗੀ। ਇਹਦਾ ਮਤਲਬ ਹੈ ਕਿ ਸਿੱਧੂ ਭਾਵੇਂ ਨਾਂ ਦਾ ਕਾਂਗਰਸੀ ਰਹਿ ਵੀ ਜਾਵੇ ਤਾਂ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਬੀਬੀ ਸਿੱਧੂ ਭਾਰਤੀ ਜਨਤਾ ਪਾਰਟੀ 'ਚ ਚਲੀ ਜਾਵੇ। ਭਾਰਤੀ ਜਨਤਾ ਪਾਰਟੀ ਤੇ ਇਹਨਾਂ ਦੀ ਇੱਕ ਤਰ੍ਹਾਂ ਨਾਲ ਪਿੱਤਰੀ ਪਾਰਟੀ ਹੈ ਨਾ। ਤੇ ਜਦੋਂ ਕਾਂਗਰਸ ਜੁਆਇਨ ਕਰ ਲਈ ਸੀਗੀ ਨਾ ਇਹਨਾਂ ਨੇ, ਤਾਂ ਉਦੋਂ ਬੀਬੀ ਜੀ ਦਾ ਇੱਕ ਬਿਆਨ ਵੀ ਆਇਆ ਸੀਗਾ, ਹਾਲਾਂਕਿ ਉਹਦੇ ਤੇ ਇੰਨਾ ਜ਼ਿਆਦਾ ਮਤਲਬ ਕਿ ਚਰਚਾ ਨਹੀਂ ਹੋਇਆ। ਬੀਬੀ ਜੀ ਨੇ ਕਿਹਾ ਸੀਗਾ ਕਿ ਅਸੀਂ ਮਨੋਂ ਤਾਂ ਉਹਨਾਂ ਦੇ ਹੀ ਹਾਂ, ਉਸ ਵੇਲੇ ਇਹਨਾਂ ਨੇ ਕਿਹਾ ਸੀਗਾ। ਤਾਂ ਖੈਰ ਗੱਲ ਇਹ ਆ ਕਿ ਇਹ ਦੇਖਣ ਯੋਗ ਗੱਲ ਹੋਏਗੀ, ਦਿਲਚਸਪ ਗੱਲ ਹੋਏਗੀ ਕਿ ਕੀ ਇੱਥੋਂ ਹੀ ਇਲੈਕਸ਼ਨ ਲੜਦੇ ਜਾਂ ਕਿਤੋਂ ਹੋਰ, ਜਾਂ ਇਸੇ ਪਾਰਟੀ ਤੋਂ ਲੜਦੇ ਜਾਂ ਕੋਈ ਹੋਰ।
ਜੀ, ਇਹ ਵੀ ਦੇਖਣ ਵਾਲੀ ਗੱਲ ਹੋਊਗੀ। ਉਧਰ ਕਹਿੰਦੇ ਕੱਲ ਅੰਮ੍ਰਿਤਸਰ ਬੰਦ ਰਹੇਗਾ ਤੇ ਇਸ ਚੀਜ਼ ਤੇ ਵੀ ਪਾਇਓ ਚਾਨਣਾ ਕਿ ਉਧਰ ਧੁੰਮਾ ਸਾਹਿਬ ਹੁਣਾਂ ਦੇ ਵੱਲੋਂ ਜਿਹੜਾ ਕਿਹਾ ਗਿਆ ਸੀ ਕਿ ਅਸੀਂ ਸੰਦੇਸ਼ ਕੌਮ ਦੇ ਨਾਮ ਨਹੀਂ ਦੇਣ ਦਿਆਂਗੇ, ਉਸ ਦੇ ਵਿੱਚ ਕੀ ਅਪਡੇਟ ਹੈ, ਹੁਣ ਕੱਲ ਨੂੰ ਕੀ ਹੋਣ ਵਾਲਾ ਹੈ, ਜ਼ਰਾ ਕਰਿਓ ਜੀ ਗੱਲਬਾਤ ਇਸ ਤੇ।
ਦੇਖੋ ਗੁਰਪ੍ਰੀਤ ਜੀ, ਇਹਦੇ ਵਿੱਚ ਹੁਣ ਇਹ ਆ ਕਿ ਦਲ ਖਾਲਸਾ ਰੋਸ ਮਾਰਚ ਕਰਦਾ ਹੁੰਦਾ ਹੈ ਰਵਾਇਤ ਦੇ ਮੁਤਾਬਕ। ਇਹਨਾਂ ਦਾ ਨਾ ਇੱਕ ਦਿਨ ਪਹਿਲਾਂ ਰੋਸ ਮਾਰਚ ਹੁੰਦਾ। ਦਲ ਖਾਲਸਾ ਦਾ ਇਹ ਰੋਸ ਮਾਰਚ ਜਿਹੜਾ ਉਹ ਮਤਲਬ ਕਿ ਇੱਥੇ ਗਿਣਤੀ ਦੇ ਪੱਖੋਂ ਠੀਕ ਰਹਿੰਦਾ, ਬਾਕੀ ਤਾਂ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਇੰਨੀ ਜ਼ਿਆਦਾ ਗਤੀਵਿਧੀ ਖਾਸ ਤੌਰ ਤੇ ਮਾਲਵੇ ਵਿੱਚ ਦਲ ਖਾਲਸਾ ਦੀ ਨਹੀਂ ਹੈ, ਪਰ ਇੱਥੇ ਬਹੁਤ ਭਰਪੂਰ ਹਾਜ਼ਰੀ ਹੁੰਦੀ ਹੈ ਇਹਨਾਂ ਦੀ।
ਜੀ
ਤਾਂ ਅੱਜ ਵੀ ਇਹਨਾਂ ਨੇ ਮਤਲਬ ਕਿ ਨਾਅਰੇਬਾਜ਼ੀ ਵੀ ਕੀਤੀ ਖਾਲਿਸਤਾਨ ਦੇ ਹੱਕ ਦੇ ਵਿੱਚ ਅਤੇ ਇਸ ਤੋਂ ਇਲਾਵਾ ਮਾਰਚ ਕੀਤਾ।
ਜੀ
ਇਹ ਰਵਾਇਤੀ ਮਾਰਚ ਹੈ ਇਹਨਾਂ ਦਾ, ਠੀਕ ਹੈ ਜੀ।
ਇਸ ਤੋਂ ਇਲਾਵਾ ਫਿਰ ਜਿਹੜੀ ਫੋਰਸ ਹੁੰਦੀ ਆ ਅੱਜ ਦੇ ਦਿਨ, ਜਿੱਦਾਂ ਅੱਜ ਇੱਧਰ ਆਪਣੇ ਇੰਡੀਆ 'ਚ ਰਾਤ ਆ 5 ਦੀ, ਯਾਨੀ ਸਵੇਰ 6 ਦੀ ਕੱਲ੍ਹ ਨੂੰ ਹੋਏਗੀ, ਤਾਂ ਇਸ ਰਾਤ ਬਹੁਤ ਵੱਡੀ ਨਫਰੀ ਲੱਗ ਜਾਂਦੀ ਹੁੰਦੀ ਹੈ, ਠੀਕ ਹੈ ਜੀ। ਤਾਂ ਹੁੰਦਾ ਕੀ ਹੈ ਕਿ ਲਾਗੇ ਬੰਨੇ ਇੱਕ ਤਰ੍ਹਾਂ ਨਾਲ ਅੰਮ੍ਰਿਤਸਰ ਦੇ ਵਿੱਚ, ਅੰਮ੍ਰਿਤਸਰ 'ਚ ਨਾ ਬੰਦ ਕਰਾਉਣ ਦੀ ਜ਼ਰੂਰਤ ਨਹੀਂ ਪੈਂਦੀ ਵੈਸੇ, ਇਸ ਦਿਨ ਆਪਣੇ ਆਪ ਹੀ ਬੰਦ ਹੋ ਜਾਂਦਾ ਅੰਮ੍ਰਿਤਸਰ, ਠੀਕ ਹੈ। ਕੁਝ ਲੋਕ ਹੋ ਸਕਦਾ ਕਿ ਮਤਲਬ ਕਿ ਇਸ ਗੱਲ ਤੋਂ ਨਾ ਖੁਸ਼ ਹੋਣ, ਪਰ ਬਹੁਤਾਤ ਦੇ ਵਿੱਚ ਲੋਕ ਜਿਹੜੇ ਆ ਉਹ ਆਪਣੇ ਆਪ ਹੀ ਬੰਦ ਕਰ ਦਿੰਦੇ ਨੇ, ਤਾਂ ਯਾਨੀ ਅੰਮ੍ਰਿਤਸਰ ਬੰਦ ਹੋ ਜਾਂਦਾ। ਫਿਰ ਇਹਦਾ ਮਤਲਬ ਇਹ ਹੁੰਦਾ ਕਿ ਜਿਵੇਂ ਕੋਈ ਮੰਨ ਲਓ ਕੋਈ ਜ਼ਰੂਰੀ, ਵੈਸੇ ਤੇ ਜੂਨ 'ਚ ਸਕੂਲ ਦੀਆਂ ਛੁੱਟੀਆਂ ਹੁੰਦੀਆਂ ਨੇ, ਤਾਂ ਮੰਨ ਲਓ ਕੋਈ ਪ੍ਰੀਖਿਆ ਵਗੈਰਾ ਵੀ ਹੁੰਦੀ ਆ ਨਾ, ਤਾਂ ਉਸ ਨੂੰ ਵੀ, ਕਿਉਂਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਉੱਥੇ, ਤਾਂ ਉਸ ਨੂੰ ਵੀ ਪੋਸਟਪੋਨ ਕਰ ਦਿੱਤਾ ਜਾਂਦਾ ਹੈ। ਤਾਂ ਪੁਲਿਸ ਫਲੈਗ ਮਾਰਚ ਕੱਢਦੀ ਹੈ। ਇਹ ਸਾਰਾ ਕੁਝ ਜਿਹੜਾ ਹੈ ਉਹ ਇਸੇ ਤਰ੍ਹਾਂ ਹੀ ਚੱਲਦਾ ਹੈ। ਹੁਣ ਦੇਖੋ, ਗੱਲ ਇਹ ਹੈ ਕਿ ਜੋ ਤੁਸੀਂ ਮੁੱਦੇ ਦੀ ਗੱਲ ਕੀਤੀ ਹੈ ਕਿ ਕੱਲ੍ਹ ਨੂੰ ਕੀ ਹੋਏਗਾ, ਹਾਲੇ ਪ੍ਰੈਡਿਕਟ ਕਰਨਾ ਬਹੁਤ ਔਖਾ ਹੈ। ਇਹਦੇ ਤੇ ਆਪਾਂ ਵਿਸ਼ਲੇਸ਼ਣ ਵੀ ਆਪਣਾ ਦੇ ਚੁੱਕੇ ਹਾਂ ਕਿ ਵਿਚਾਲੜਾ ਰਸਤਾ ਨਿਕਲ ਸਕਦਾ ਹੈ ਕਿ ਨਹੀਂ, ਜਾਂ ਮਤਲਬ ਕਿ ਬਾਬਾ ਧੂਮਾ ਹੋ ਸਕਦਾ ਕਿ ਉਹ ਆਉਣ, ਆ ਕੇ ਹੋ ਸਕਦਾ ਕਿਸੇ ਥਾਂ ਤੇ ਉਹਨਾਂ ਨੂੰ ਰੋਕ ਲਿਆ ਜਾਵੇ, ਇਹ ਵੀ ਹੋ ਸਕਦਾ ਜੀ।
ਜੀ
ਫਿਰ ਇਸ ਤੋਂ ਇਲਾਵਾ ਜੇ ਆਪਾਂ ਵੇਖੀਏ ਤੇ ਇਹ ਵੀ ਹੋ ਸਕਦਾ ਕਿ ਜਿਹੜਾ ਮਤਲਬ ਕਿ ਕੌਮ ਦੇ ਨਾਂ ਤੇ ਸੁਨੇਹਾ ਉਹ ਹੈੱਡ ਗ੍ਰੰਥੀ ਦੇ ਦੇਣ ਦਰਬਾਰ ਸਾਹਿਬ ਤੋਂ, ਮਤਲਬ ਕਿ ਕਈ ਚੀਜ਼ਾਂ ਨੇ। ਜਾਂ ਹੋ ਸਕਦਾ ਕਿ ਇੰਨੀ ਫੋਰਸ ਜਿਹੜੀ ਹੈਗੀ ਆ ਖੁਦ ਦੀ SGPC ਦੀ ਜਾਂ ਦੂਸਰੀ ਫੋਰਸ, ਕਿ ਉਹ ਇਹਨਾਂ ਨੂੰ ਅੱਗੇ ਨਾ ਹੀ ਵਧਣ ਦੇਵੇ। ਮਤਲਬ ਕਿ ਇੱਕ ਤੇ ਇਹ ਨਾ ਕਿ ਇੱਕ ਤੇ ਗਿਣ ਮਿੱਥ ਕੇ ਵੀ ਹੁੰਦਾ, ਫਿਕਸ ਹੁੰਦਾ ਕੰਮ ਕਿ ਫਲਾਣੀ ਥਾਂ ਤੇ ਆ ਕੇ ਗ੍ਰਿਫਤਾਰੀ ਦੇ ਦਿਓ ਜਾਂ ਉੱਥੇ ਰੋਕ ਕੇ ਉੱਥੇ ਤੁਹਾਨੂੰ ਧਰਨਾ ਲਵਾ ਦਿਆਂਗੇ। ਇਹ ਚੀਜ਼ ਵੀ ਹੋ ਸਕਦੀ, ਕੁਝ ਵੀ ਹੋ ਸਕਦਾ, ਤੇ ਸਵੇਰੇ ਹੀ ਪਤਾ ਲੱਗੇਗਾ। ਮੁੱਖ ਤੌਰ ਤੇ ਆਪਾਂ ਇਹੀ ਕਹਿ ਸਕਦੇ ਹਾਂ ਕਿ ਹਾਲੇ ਕਾਗਜ਼ੀ ਪੱਤਰੀ ਜਿਹੜੇ ਐਲਾਨ ਹੁੰਦੇ ਆ ਉਹਦੇ ਉੱਦਾਂ ਹੀ ਆ, ਐਲਾਨ ਹਾਲੇ ਸਟੈਂਡ ਕਰ ਰਹੇ ਨੇ, ਤੇ ਬਾਕੀ ਦੇਖਦੇ ਆ ਜੀ ਕੱਲ ਨੂੰ ਕੀ ਹੁੰਦਾ।
ਜੀ
ਕਈ ਵਾਰ ਆਪਾਂ ਦੇਖਿਆ ਵੈਸੇ ਇਸ ਤਰ੍ਹਾਂ ਦੇ ਅੱਗੇ ਵੀ ਐਲਾਨ ਹੋਏ ਆ, ਇਸ ਤਰ੍ਹਾਂ ਦੇ ਇੱਕ ਵਾਰੀ ਅੱਗੇ ਵੀ ਮੈਂ ਦੇਖਿਆ ਕਿ ਬਹੁਤ ਵੱਡਾ ਟਕਰਾਅ ਵਾਲਾ ਵੀ ਬਣ ਗਿਆ ਸੀਗਾ। ਪਰ ਕੀ ਐਤਕੀ ਕੋਈ ਐਸੀ ਸਥਿਤੀ ਜਿਹੜੀ ਹੈ ਉਹ ਉਤਪੰਨ ਹੋਏਗੀ ਜਾਂ ਸ਼ਾਂਤਮਈ ਰਹਿ ਜਾਏਗਾ, ਇੰਨਾ ਕੁ ਮਾਹੌਲ ਵੀ ਠੀਕ ਹੈ ਬਿਆਨਾਂ ਤੱਕ ਹੀ ਸੀਮਤ ਰਹਿ ਜਾਏਗਾ, ਇਹ ਹੁਣ ਸਵੇਰੇ ਹੀ ਪਤਾ ਲੱਗੂਗਾ ਜੀ।
ਜੀ। ਸੋ ਵੇਖਾਂਗੇ ਸਵੇਰੇ ਬਣਦਾ ਕੀ ਹੈ। ਵੈਸੇ ਤਾਂ ਤੁਸੀਂ ਖਬਰ ਤੇ ਚਾਨਣਾ ਪਾ ਚੁੱਕੇ ਹੋ, ਪਰ ਫੇਰ ਵੀ ਦੱਸ ਦਿਓ ਵੀ ਕਹਿ ਰਹੇ ਨੇ ਸਰਾਰੀ ਹੋਣੀ ਚੁੱਪ ਤੋੜੀ ਹੈ, ਸਰਾਰੀ ਹੋਣੀ ਕੀ ਕਹਿ ਰਹੇ ਨੇ ਆਪਣੇ ਪੱਖ ਤੋਂ?
ਹਾਂਜੀ, ਬਿਲਕੁਲ ਸਾਡਾ ਫਰਜ਼ ਬਣਦਾ ਕਿ ਅਸੀਂ ਸਰਾਰੀ ਸਾਹਿਬ ਦਾ ਵੀ ਜਿਹੜਾ ਇਹ ਪੱਖ ਆ ਉਹ ਸਾਹਮਣੇ ਰੱਖ ਦਈਏ। ਤੇ ਅੱਛਾ ਦੇਖੋ, ਗੱਲ ਪਤਾ ਕੀ ਆ, ਕਿ ਸਰਾਰੀ ਸਾਹਿਬ ਨੇ ਕੱਲ ਦੇਰ ਸ਼ਾਮੀ ਇੱਕ ਵੀਡੀਓ ਜਿਹੜਾ ਆਪਣਾ ਪੋਸਟ ਕੀਤਾ ਸੀ।
ਜੀ
ਉਸ ਵੀਡੀਓ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜਾ ਸਾਡੇ ਪੁੱਤ ਸਮਾਨ ਸੀਗਾ ਜਸ਼ਨ, ਇਹਦੀ ਮੌਤ ਦਾ ਸਾਨੂੰ ਦੁੱਖ ਆ ਤੇ ਇਹਦੇ ਜਿਹੜੇ ਜ਼ਿੰਮੇਵਾਰ ਆ ਉਹਨਾਂ ਨੂੰ ਅਵਸ਼ ਸਜ਼ਾ ਮਿਲੇਗੀ। ਤੇ ਇਸ ਤੋਂ ਇਲਾਵਾ ਨਾਲ ਇਹਨਾਂ ਨੇ ਕਿਹਾ ਸੀਗਾ ਕਿ ਭਾਈ ਇਹਦੇ ਤੇ ਕੁਝ ਲੋਕ ਜਿਹੜੇ ਉਹ ਰਾਜਨੀਤੀ ਕਰ ਰਹੇ ਆ। ਹੁਣ ਦੇਖੋ, ਗੱਲ ਇਹ ਹੈ ਕਿ ਇੰਨੀ ਕੁ ਵੀਡੀਓ ਉਹਨਾਂ ਨੇ ਪਾਈ ਸੀਗੀ, ਉਹਦੇ ਵਿੱਚ ਵੀ ਕਮੈਂਟ ਜਿਹੜਾ ਸੈਕਸ਼ਨ ਹੁੰਦਾ ਉਹਦੇ ਵਿੱਚ ਕਾਫੀ ਰਿਸਟ੍ਰਿਕਸ਼ਨ ਲਾਈਆਂ ਹੋਈਆਂ ਸੀਗੀਆਂ। ਮਤਲਬ ਗੱਲ ਇਹ ਹੈ ਗੁਰਪ੍ਰੀਤ ਜੀ ਕਿ ਵੇਖੋ ਤੁਸੀਂ, ਇਹ ਜਿਹੜੀ ਕਹਾਣੀ ਹੈ ਉਹ ਇਹ ਆ ਕਿ ਭਾਈ ਤੁਸੀਂ ਇਹ ਕਹਿ ਰਹੇ ਹੋ ਕਿ ਜ਼ਿੰਮੇਵਾਰ ਵਿਅਕਤੀ ਸਜ਼ਾ ਉਹਨਾਂ ਨੂੰ ਦਵਾਵਾਂਗੇ, ਠੀਕ ਆ। ਹੁਣ ਨਾ ਤਾਂ ਇਲਜ਼ਾਮ ਜਿਹੜੇ ਲੱਗੇ ਸੀਗੇ, ਕਿਉਂਕਿ ਅੱਜ ਤਾਂ ਲਿਖਤੀ ਸ਼ਿਕਾਇਤ ਗਈ ਹੈ, ਕੱਲ੍ਹ ਦੀ ਵੀਡੀਓ ਇਹਨਾਂ ਨੇ ਪਾਈ ਆ, ਹੋਰ ਤੇ ਅਧਿਕਾਰ ਤੇ ਇਹਨਾਂ ਦਾ ਬਿਆਨ ਕੋਈ ਆ ਨਹੀਂ ਰਿਹਾ, ਸ਼ਾਇਦ ਫੋਨ ਵਗੈਰਾ ਨਹੀਂ ਚੁੱਕ ਰਹੇ ਹੋਣਗੇ ਪੱਤਰਕਾਰਾਂ ਦੇ, ਪਰ ਜਿਹੜੀ ਵੀਡੀਓ ਪਾਈ ਆ ਉਹਦੀ ਆਪਾਂ ਜੇ ਗੱਲ ਕਰੀਏ ਤਾਂ ਜਿਹੜੇ ਦੋਸ਼ ਇਹਨਾਂ ਦੇ ਪੀਏ ਤੇ ਲੱਗੇ ਆ ਜਾਂ ਇਹਨਾਂ ਤੇ ਲੱਗੇ, ਉਹਨਾਂ ਦਾ ਤਾਂ ਜ਼ਿਕਰ ਹੀ ਨਹੀਂ ਕੀਤਾ ਕਿਤੇ ਵੀ ਵੀਡੀਓ 'ਚ। ਦੂਜੀ ਗੱਲ, ਤੁਸੀਂ ਆਪ ਹੀ ਹੁਣ ਮੰਨ ਚੁੱਕੇ ਹੋ ਕਿ ਜ਼ਿੰਮੇਵਾਰ ਵਿਅਕਤੀ, ਮਤਲਬ ਕਿ ਉਹਦੀ ਖੁਦਕੁਸ਼ੀ ਵਾਸਤੇ ਕੋਈ ਨਾ ਕੋਈ ਜ਼ਿੰਮੇਵਾਰ ਹੈਗਾ ਨਾ, ਤਾਂ ਹੀ ਕਿਹਾ ਕਿ ਜਿਨ੍ਹਾਂ ਦੇ ਪੈਰੋਂ ਇਹ ਸਭ ਕੁਝ ਹੋਇਆ, ਅਸੀਂ ਉਕਤ ਜ਼ਿੰਮੇਵਾਰ ਵਿਅਕਤੀਆਂ ਨੂੰ ਹਰ ਹਾਲ ਸਜ਼ਾ ਦਿਵਾਵਾਂਗੇ। ਤਾਂ ਫਿਰ ਜ਼ਿੰਮੇਵਾਰ ਵਿਅਕਤੀ ਤਾਂ ਉਹਨਾਂ ਨੇ ਲਿਖ ਦਿੱਤੇ ਅੱਜ ਸ਼ਿਕਾਇਤ ਦੇ ਵਿੱਚ, ਜ਼ਿੰਮੇਵਾਰ ਵਿਅਕਤੀ ਤੇ ਲਿਖ ਦਿੱਤੇ ਆ, ਤੇ ਅਸਤੀਫਾ ਦੇ ਕੇ ਰਿਜ਼ਾਈਨ ਕਰਕੇ ਸਵੇਰੇ ਤੁਸੀਂ ਕਿਸੇ ਉੱਥੇ ਐਸਐਸਪੀ ਦੇ ਸਾਹਮਣੇ ਜਾ ਕੇ, ਅਫਸਰ ਦੇ ਸਾਹਮਣੇ ਜੁਆਇਨ ਕਰ ਲਓ ਜੀ ਇਨਵੈਸਟੀਗੇਸ਼ਨ, ਫਿਰ ਤੇ ਮਜ਼ਾ ਆ ਜਾਏਗਾ, ਕਿਉਂਕਿ ਤੁਹਾਡੇ ਤੇ ਹੀ ਤਾਂ ਉਹਨਾਂ ਨੇ ਦੋਸ਼ ਲਾਤੇ ਆ। ਸੋ ਕੱਲ ਵਾਲੀ ਵੀਡੀਓ 'ਚ ਇਹਨਾਂ ਨੇ ਆਪਣਾ ਪੱਖ ਜ਼ਰੂਰ ਰੱਖਿਆ, ਪਰ ਉਹਦੇ ਵਿੱਚ ਕਿ ਕੀ ਇਹ ਪੈਸਾ ਧੇਲਾ ਜਿਹੜਾ ਉਹ ਆਇਆ ਇਹਨਾਂ ਕੋਲ, ਉਹਦਾ ਕੋਈ ਜਵਾਬ ਨਹੀਂ ਦਿੱਤਾ। ਕਿ ਇਹਨਾਂ ਦੇ ਕਹਿਣ ਤੇ ਹੀ ਉਹ ਸਰਪੰਚ ਸਰਬਸੰਮਤੀ ਨਾਲ ਚੁਣਿਆ ਗਿਆ ਸੀ, ਉਹਦੇ ਤੇ ਕੋਈ ਜਵਾਬ ਨਹੀਂ ਦਿੱਤਾ। ਕਿ ਇਹਨਾਂ ਦੇ ਇਸ਼ਾਰੇ ਤੇ ਹੀ ਉਹਨੂੰ ਚੱਲਣ ਨਹੀਂ ਦਿੱਤਾ ਗਿਆ, ਕੋਈ ਜਵਾਬ ਨਹੀਂ ਦਿੱਤਾ। ਕਿ ਇਹਨਾਂ ਦੇ ਇਸ਼ਾਰੇ ਤੇ ਹੀ ਸੈਕਟਰੀ ਨੇ ਉਹ ਮਤੇ ਤੇ ਦਸਤਖਤ ਆਪ ਕੀਤੇ, ਕੋਈ ਉਹਦਾ ਜ਼ਿਕਰ ਨਹੀਂ ਕੀਤਾ। ਇੰਨੀਆਂ ਆਡੀਓ ਵਾਇਰਲ ਹੋਈਆਂ ਇਹਨਾਂ ਦੇ ਪੀਏ ਦੀਆਂ, ਉਹਦਾ ਕੋਈ ਜ਼ਿਕਰ ਨਹੀਂ ਕੀਤਾ। ਮਤਲਬ ਕਿ ਮੁੱਦੇ ਦੀ ਗੱਲ ਤੇ ਤੁਸੀਂ ਕੀਤੀ ਨਹੀਂ, ਉਹਨਾਂ ਸਾਰੀਆਂ ਚੀਜ਼ਾਂ ਤੋਂ ਤੇ ਬਾਈਪਾਸ ਲੰਘ ਗਿਆ ਜੇ।
ਜੀ।
ਹੈ ਮਤਲਬ ਕਿ ਅਸੀਂ ਚੌਂਕ ਵਿੱਚ ਖੜੇ ਰਹਿ ਗਏ ਸਿਪਾਹੀ ਵਾਂਗ ਤੇ ਉਹ ਲੀਡਰਾਂ ਦੀ ਕਾਰ ਵਾਂਗੂ ਲੰਘ ਗਏ। ਐ ਮਤਲਬ ਕਿ ਕਮਾਲ ਦੀ ਗੱਲ ਹੈ ਕਿ ਤੁਸੀਂ ਹਰੇਕ ਥਾਂ ਤੋਂ ਬਚ ਬਚਾ ਕੇ ਨਿਕਲ ਰਹੇ ਹੋ ਜੀ। ਸੋ ਇਸ ਕਰਕੇ ਇਹਨਾਂ ਦੀ ਚੁੱਪੀ ਜ਼ਰੂਰ ਟੁੱਟੀ ਹੈ ਅਧਿਕਾਰਤ ਤੌਰ ਤੇ। ਚਲੋ ਜੋ ਇਹਨਾਂ ਦਾ ਬਿਆਨ ਆਇਆ, ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਨੂੰ ਵੀ ਪੇਸ਼ ਕਰੀਏ, ਪਰ ਇਸ ਬਿਆਨ ਦੇ ਵਿੱਚ ਸਿਵਾਏ ਫਾਰਮੈਲਿਟੀ ਦੇ, ਸਿਵਾਏ ਇੱਕ ਖਾਨਾ ਪੂਰਤੀ ਦੇ ਹੋਰ ਕੁਝ ਨਹੀਂ ਸੀਗਾ।
ਜੀ, ਉਧਰ ਇੱਕ ਮੈਂ ਖਬਰ ਦੇਖ ਰਿਹਾ ਸੀ ਕਿ ਇੱਕ ਪੰਜਾਬ ਦਾ ਕ੍ਰਿਕਟਰ ਤੜਫ ਤੜਫ ਕੇ ਮਰ ਗਿਆ, ਪਰ ਉਹਦੀ ਮਦਦ ਨਹੀਂ ਹੋ ਪਾਈ ਜਿਹੜੀ ਚਾਹੀਦੀ ਸੀ ਮੁੱਢਲੀ।
ਦੇਖੋ, ਇਹ ਮੰਦਭਾਗੀ ਘਟਨਾ ਹੈ ਜੀ, ਔਰ ਇਹ ਕ੍ਰਿਕਟਰ ਜਿਹੜਾ ਹੈ ਦਿਵਿਆਂਗ ਸੀਗਾ, ਵੀਲ ਚੇਅਰ ਕ੍ਰਿਕਟਰ ਸੀਗਾ।
ਜੀ।
ਆਪਣੀ ਇਹਦੀ ਸੰਘਰਸ਼ ਦੀ ਇੱਕ ਕਹਾਣੀ, ਮਲੇਰਕੋਟਲਾ ਇਹਨਾਂ ਦਾ ਸ਼ਹਿਰ, ਤੇ ਮਤਲਬ ਛੋਟੇ ਹੁੰਦਿਆਂ ਪੋਲੀਓ ਹੋ ਗਿਆ, ਫਿਰ ਬਾਅਦ ਦੇ ਵਿੱਚ ਐਕਸੀਡੈਂਟ ਹੋ ਗਿਆ, ਵੀਲ ਚੇਅਰ ਤੇ ਆ ਗਿਆ, ਪਰ ਕ੍ਰਿਕਟ ਦਾ ਜਨੂਨ ਸੀਗਾ। ਕੁਝ ਦੋਸਤਾਂ ਦੀ ਇਮਦਾਦ ਦੇ ਨਾਲ ਚੰਡੀਗੜ੍ਹ ਦੀ ਇੱਕ ਜਿਹੜੀ ਅਕੈਡਮੀ ਸੀਗੀ ਉਹਦੇ ਵਿੱਚ ਜੁੜ ਗਿਆ ਜਾ ਕੇ, ਦਿਵਿਆਂਗ ਕ੍ਰਿਕਟ ਅਕੈਡਮੀ ਸੀਗੀ ਉਹ, ਯਾਨੀ ਐਸੋਸੀਏਸ਼ਨ ਸੀ ਸ਼ਾਇਦ, ਤੇ ਵਿਕਰਮ ਇਹਦਾ ਨਾਮ ਸੀਗਾ। ਤੇ ਇਹ ਜਾ ਰਿਹਾ ਸੀਗਾ ਜੀ ਮਥੁਰਾ, ਇਧਰਲੀ ਸਾਈਡ ਕੋਈ ਟੂਰਨਾਮੈਂਟ ਸੀਗਾ ਖੇਡਣ। ਤੇ ਕਮਾਲ ਦੀ ਗੱਲ ਇਹ ਆ ਕਿ ਇਸ ਨੂੰ ਜਦੋਂ ਪ੍ਰੋਬਲਮ ਹੋਈ, ਮਤਲਬ ਘਬਰਾਹਟ ਹੋਈ, ਸਿਰ ਦਰਦ ਹੋਇਆ, ਤਾਂ ਇਸ ਨੂੰ ਮਾਮੂਲੀ ਸਮੱਸਿਆ ਮੰਨਦੇ ਹੋਇਆਂ ਮੈਡੀਕਲ ਸਹੂਲਤ 100 ਕਿਲੋਮੀਟਰ ਦੂਰ, ਯਾਨੀ ਜਿਹੜਾ ਮਥੁਰਾ ਸਟੇਸ਼ਨ ਸੀ, ਉਹ ਤੇ ਉਪਲਬਧ ਕਰਾਉਣ ਲਈ ਕਿਹਾ ਗਿਆ। ਸੰਵੇਦਨਹੀਣਤਾ ਇਹ ਦੇਖੋ ਕਿ ਹਜ਼ਰਤ ਨਿਜ਼ਾਮੂਦੀਨ ਸਟੇਸ਼ਨ ਤੋਂ ਮਥੁਰਾ ਤੱਕ ਦੇ ਰਸਤੇ 'ਚ 4 ਸਟੇਸ਼ਨ ਆਉਂਦੇ ਆ ਤੇ ਚਾਰਾਂ ਤੇ ਟ੍ਰੇਨ ਰੁਕਦੀ ਆ, ਕਿਸੇ ਵੀ ਸਟੇਸ਼ਨ ਤੇ ਡਾਕਟਰ ਨਹੀਂ ਬੁਲਾਇਆ ਗਿਆ ਸਾਹਿਬ। ਤਾਂ ਇਹ ਦਿਲ ਦਾ ਦੌਰਾ ਪੈਣ ਦੀ ਸਥਿਤੀ 'ਚ ਆਪਾਂ ਨੂੰ ਪਤਾ ਕਿ ਕਿੰਨਾ ਅਹਿਮ ਹੁੰਦਾ ਹੈ ਕਿ ਜਿਹੜੇ ਗੋਲਡਨ ਆਵਰ ਹੁੰਦੇ ਆ, ਯਾਨੀ ਜਿਹੜਾ ਸ਼ੁਰੂਆਤੀ ਸਮਾਂ ਹੁੰਦਾ ਉਹ ਕਿੰਨਾ ਅਹਿਮ ਹੁੰਦਾ ਹੈ, ਤਾਂ ਉਹ ਇਹਨਾਂ ਨੇ ਲੰਘਾ ਦਿੱਤਾ। ਜਦ ਮਥੁਰਾ ਰੇਲਵੇ ਸਟੇਸ਼ਨ ਤੇ ਗੱਡੀ ਪਹੁੰਚੀ ਸੀ ਤਾਂ ਵਿਕਰਮ ਦਾ ਦਮ ਟੁੱਟ ਚੁੱਕਾ ਸੀ ਸਾਹਿਬ। ਇਹ ਸੰਵੇਦਨਹੀਨਤਾ ਦੀ ਇੰਤਹਾ ਹੈ, ਇਹ ਭਾਰਤੀ ਰੇਲਵੇ ਦੇ ਮੱਥੇ ਤੇ ਇੱਕ ਹੋਰ ਕਲੰਕ ਹੈ, ਇਹ ਸਾਡੀ ਕਹਿ ਲਓ ਕਿ ਪੂਰੀ ਨਿਜ਼ਾਮ ਦੀ ਫੇਲਿਅਰ ਹੈ, ਇਹ ਸਾਡੇ ਸਾਰੇ ਸਿਸਟਮ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਜਨਾਜ਼ਾ ਹੈ ਕਿ ਬਿਲਕੁਲ ਸੰਵੇਦਨਹੀਨ ਹੋ ਚੁੱਕੇ ਨੇ ਇੱਥੋਂ ਦੇ ਲੋਕ। ਤਾਂ ਮੇਰਾ ਖਿਆਲ ਦੇ ਨਾਲ ਇਸ ਪਰਿਵਾਰ ਨੂੰ ਹੀ ਕੰਪਨਸੇਟ ਕਰਨ ਦੀ ਜ਼ਰੂਰਤ ਨਹੀਂ ਹੈ, ਇਸ ਕ੍ਰਿਕਟਰ ਦੇ ਵਾਰਸਾਂ ਨੂੰ ਹੀ ਕੋਈ ਮੁਆਵਜ਼ਾ ਇਤਿਆਦਿਕ ਦੇਣ ਦੀ ਲੋੜ ਨਹੀਂ, ਬਲਕਿ ਜਿਹੜੇ ਬੰਦੇ ਇਸ ਮੌਤ ਵਾਸਤੇ ਜ਼ਿੰਮੇਵਾਰ ਨੇ ਗੁਰਪ੍ਰੀਤ ਜੀ, ਉਹਨਾਂ ਤੇ ਵੀ ਕਾਰਵਾਈ ਜਿਹੜੀ ਆ ਉਹ ਕਰਨ ਦੀ ਲੋੜ ਆ।
ਜੀ, ਬਹੁਤ ਜ਼ਰੂਰੀ ਹੈ। ਇਹੋ ਜਿਹੀਆਂ ਜਦੋਂ ਘਟਨਾਵਾਂ ਵਾਪਰਦੀਆਂ ਨੇ ਤਾਂ ਸਵਾਲ ਤਾਂ ਬਹੁਤ ਖੜ੍ਹੇ ਹੁੰਦੇ ਨੇ। ਕੱਲ੍ਹ ਵੀ ਮੈਂ ਉਸ 'ਤੇ ਜਦੋਂ ਘਟਨਾ ਨੂੰ ਦੇਖ ਰਿਹਾ ਸੀ ਜਿਹੜੀ ਬੰਗਲੌਰ ਦੇ ਵਿੱਚ ਵਾਪਰੀ ਹੈ, ਉਹ ਸਾਰੀ ਕ੍ਰਿਕਟ ਦਾ ਟਾਈਟਲ ਜਿੱਤਣ ਤੋਂ ਬਾਅਦ, ਉਹਦੇ ਵਿੱਚ ਵੀ ਤੁਸੀਂ ਇੱਕ ਬੰਦੇ ਨੂੰ ਕਟਹਿਰੇ ਦੇ ਵਿੱਚ ਨਹੀਂ ਖੜ੍ਹਾ ਕਰ ਸਕਦੇ ਵੀ, ਜਾਂ ਕਹਿ ਲਈਏ ਵੀ ਪੁਲਿਸ ਪ੍ਰਸ਼ਾਸਨ ਦੀ ਗਲਤੀ ਹੈ, ਉਹਦੀ ਵੀ ਉਨੀ ਵੱਡੀ ਗਲਤੀ ਹੈ ਜਿਹੜੇ ਮੈਨੇਜਮੈਂਟ ਵਾਲੇ ਨੇ ਕਿਹਾ ਵੀ ਨਹੀਂ ਭਾਈ ਅਸੀਂ ਤਾਂ ਪਰੇਡ ਕੱਢਣੀ ਕੱਢਣੀ ਹੈ, ਤੁਸੀਂ ਜੋ ਮਰਜ਼ੀ ਕਰ ਲਓ। ਇੱਦਾਂ ਦੀ ਸਥਿਤੀ ਇੱਧਰ ਹੈ ਵੀ ਭਾਈ ਤੁਸੀਂ 100 ਕਿਲੋਮੀਟਰ ਜਿੱਦਾਂ ਤੁਸੀਂ ਦੱਸਿਆ ਕਿ ਦੂਰ ਲਈ ਕਹਿ ਰਹੇ ਹੋ, ਉਹ ਤੁਹਾਡਾ ਉਹਦੇ ਵਿੱਚ ਕੀ ਫਾਇਦਾ ਹੈ, ਜਾਂ ਤੁਸੀਂ ਸਮੇਂ ਤੇ ਗੱਡੀ ਲਾਉਣੀ ਹੈ ਜਾਂ ਕੀ ਕਰਨਾ ਹੈ, ਉਹ ਆਪਾਂ ਘੁੜਤਰ ਨਹੀਂ ਜਾਣਦੇ।
ਤੇ ਉਹਦੇ ਵਿੱਚ ਹਾਂ ਗੁਰਪ੍ਰੀਤ ਜੀ, ਉਹਦੇ ਵਿੱਚ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਹੁਣ FIR ਹੋਈ ਆ, ਉਸ FIR ਨੂੰ ਦੇਖੋ ਨਾ, ਜਿਹੜੀ FIR ਕੀਤੀ ਗਈ ਆ ਉਹ ਤੇ ਮੇਰੇ ਖਿਆਲ ਦੇ ਨਾਲ ਇੱਕ ਤਾਂ RCB ਤੇ ਕਰ ਦਿੱਤੀ ਗਈ,
ਜੀ ਜੀ। ਜੀ। ਹਾਂਜੀ। ਹਾਂਜੀ।
ਠੀਕ ਹੈ ਜੀ, ਇੱਕ ਕਰ ਦਿੱਤੀ ਗਈ ਸ਼ਾਇਦ ਮਤਲਬ ਕਰਨਾਟਕ ਕ੍ਰਿਕਟ ਐਸੋਸੀਏਸ਼ਨ ਤੇ, ਦੋ ਇੱਕ ਸ਼ਾਇਦ ਕੋਈ ਸ਼ਾਇਦ ਇਵੈਂਟ ਮੈਨੇਜਮੈਂਟ ਕੰਪਨੀ ਹੈ DNA, ਉਹਦੇ ਤੇ ਕਰ ਦਿੱਤੀ।
ਹਾਂਜੀ।
ਤੇ ਜਿਹੜੇ ਬੰਦੇ ਨੇ DK Shiv Kumar, ਜਿਹੜਾ ਉਪ ਮੁੱਖ ਮੰਤਰੀ ਹੈ ਕਾਂਗਰਸ ਸਰਕਾਰ ਦੇ ਵਿੱਚ, ਪਾਵਰਫੁਲ ਆਦਮੀ ਹੈ, ਜਿਨੇ ਉਹਨਾਂ ਦੀ ਏਅਰਪੋਰਟ ਤੇ ਜਾ ਕੇ ਅਗਵਾਈ ਕੀਤੀ, ਜਿਨ੍ਹਾਂ ਨੇ ਸਾਰਾ ਇਵੈਂਟ ਮੈਨੇਜ ਕਰਨਾ ਸੀ ਉੱਥੇ, ਜਿਨ੍ਹਾਂ ਨੇ ਰਾਜਨੀਤਿਕ ਮਾਈਲੇਜ ਲੈਣੀ ਸੀ, ਉਹਨਾਂ ਤੇ ਕਾਰਵਾਈ ਕੀ ਹੋਈ?
ਜੀ। ਹੂੰ। ਜੀ।
ਬਿਲਕੁਲ ਸਹੀ ਗੱਲ ਹੈ, ਇਹੀ ਤਾਂ ਹਾਲ ਹੈ ਇਸ ਦੇਸ਼ ਦਾ। ਇੱਥੇ ਲੋਕ ਝਟਪਟ ਇਕੱਠੇ ਹੋ ਜਾਂਦੇ ਨੇ, ਕੁਝ ਵੀ ਇਹੋ ਜਿਹਾ ਹੁੰਦਾ ਹੈ। ਇੰਨੇ ਸ਼ਾਇਦ ਵਿਹਲੜਪੁਣਾ ਹੈ ਸਾਡੇ ਦੇ ਵਿੱਚ ਵੀ ਅਸੀਂ ਆਪਣੇ ਕੰਮ ਛੱਡ ਕੇ ਇਹੋ ਜਿਹੀਆਂ ਚੀਜ਼ਾਂ ਨੂੰ ਸੈਲੀਬ੍ਰੇਟ ਕਰਨ ਪਹੁੰਚ ਜਾਂਦੇ ਹਾਂ। ਚਲੋ ਠੀਕ ਹੈ, ਮੰਨਦੇ ਹਾਂ 18 ਸਾਲ ਦੇ ਲੰਬੇ ਜੱਦੋ-ਜਹਿਦ ਤੋਂ ਬਾਅਦ ਉਹ ਜਿੱਤੇ ਨੇ, ਬੇਸ਼ੱਕ ਕੋਹਲੀ ਦੀ ਇੰਨੀ ਫੈਨ ਫੋਲੋਇੰਗ ਹੈ, ਪਰ ਉਹਨਾਂ ਨੇ ਤੁਹਾਡੀ ਕੀ ਕਦਰ ਕੀਤੀ ਹੈ? ਉਹ ਤਾਂ ਅੰਦਰ ਉਸੇ ਤਰ੍ਹਾਂ ਜਸ਼ਨ ਮਨਾ ਕੇ ਫੇਰ ਗਏ ਨੇ, ਲਗਾਤਾਰ ਪੋਸਟਾਂ ਪਾ ਰਹੇ ਨੇ, ਉਹਨਾਂ ਨੂੰ ਕੀ ਸਿਰ ਦਰਦ ਹੈ, ਪਰ ਆਪਣੀਆਂ ਜਾਨਾਂ ਜਿਹੜੇ ਗਵਾ ਗਏ ਉਹ ਗਵਾ ਗਏ ਨੇ। ਸੋ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਸੋ ਤੁਸੀਂ ਸਾਰੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਮਿੰਟੂ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ ਮਿੰਟੂ ਗੁਰਸਰੀਆ ਜੀ, ਵੱਖ-ਵੱਖ ਖਬਰਾਂ ਦੀ ਸਾਂਝ ਤੁਹਾਡੇ ਨਾਲ ਪਾਈ ਹੈ। ਕਿਵੇਂ ਲੱਗਿਆ ਪ੍ਰੋਗਰਾਮ, ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝੇ ਕਰਿਓ। ਜੁੜੇ ਰਹੋ ਪੰਜਾਬੀ ਰੇਡੀਓ ਤੇ Punjabi TV USA ਦੇ ਨਾਲ, ਪ੍ਰੋਗਰਾਮਾਂ ਦੀ ਲਗਾਤਾਰਤਾ ਬਰਕਰਾਰ ਰਹੇਗੀ। ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ।